ਕੰਮ ਨਿਕਲਿਆ ਬੈਂਕ ਚੋਂ, ਭਾਈ ਮੂੰਹ ਸੁੱਕ ਗਿਆ ਬੈਂਕ 'ਚ 2 ਘੰਟੇ ਵੜੇ ਹੋਏ ਮੈਨੂੰ। ਉਹਨਾਂ ਨੇ ਗਾਹਾਂ ਠੰਡੇ ਦਾ ਲੰਗਰ ਲਾਇਆ ਹੋਇਆ।
ਲੈ, ਬਾਅਦ ਮੈਂ ਪਤਾ ਲੱਗਿਆ ਅਕਾਲੀਆ ਦੀ ਰੈਲੀ।
ਮੈਂ ਆਇਆ ਨਿਕਲ ਗਿਆ, ਦੇਖੋ ਪਿੱਛੇ ਨੂੰ ਮੈਂ।
ਵੀ ਕਿਤੇ ਫੜਿਆ ਨਾ ਪਿਆ।
ਮੈਂ ਭੁਲੇਖੇ 'ਚ ਰਹਿ ਗਿਆ, ਮੈਂ ਕਿਹਾ ਚੱਲ ਬਈ ਅੱਜ ਸੰਗਰਾਂਦ ਦਾ, ਖਬਰ ਕਿਸੇ ਨੇ ਲੰਗਰ ਹੀ ਲਾਤਾ। ਮੈਂ ਸੋਚੀ ਤੇ ਜਾਵਾਂ ਵੀ ਠੰਡੇ ਦਾ ਲੰਗਰ। ਨੂੰ ਉਹ ਦਿਖੀ ਤੱਕੜੀ ਜੀ। ਮੈਂ ਬਾਈ ਜਦੇ ਬਾਹਰ ਨਿਕਲ ਗਿਆ।
ਇਹ ਮਾਰੀ।
ਗਾ ਪੀਣੇ ਵਾਲਾ ਵੀ ਮੈਂ ਇਕੱਲਾ ਹੀ ਉੱਤੇ। ਆਪਾਂ ਨੇ ਕਹਿ ਰਿਹਾ ਵੀ 2 ਦਿਨ ਨਹੀਂ ਮਾੜਾ ਕਹਿਣਾ, ਦੋ ਗਲਾਸ ਪੀਤੇ, 2 ਦਿਨ ਨਹੀਂ ਮਾੜਾ ਕਹਿਣਾ ਉਹਨੂੰ।
ਆ ਗੱਬੇ ਜਾਂ ਦਵੀ ਵੀ ਥੋੜੀ ਜਿਹੀ ਮੱਕੀ ਉਰੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਮੱਕੀ ਬਾਈ ਲੱਗ ਗਈ। ਆਹ ਦੇਖੋ, ਹਲੇ ਕਿੱਥੇ ਬਣ ਗਈ, ਛੋਟੀ ਹਲੇ ਤਾਂ।
ਉਹ ਬੈਣ ਵਾਲੀ ਹੈ, ਬੈਣ ਦਾ ਕਿੰਨਾ ਨੁਕਸਾਨ ਕਰ ਗਈ ਬਾਈ।
ਤਾਂ ਛੋਟੀ ਹੈ, ਬਹੁਤ ਛੋਟੀ, ਹਲੇ ਤਾਂ ਟਾਈਮ ਲੱਗੂਗਾ।
ਉਹ ਬੈਣ ਦੇ ਕਿੰਨਾ ਨੁਕਸਾਨ ਕਰ
ਅੱਛਾ।
ਸਤਿ ਸ੍ਰੀ ਅਕਾਲ ਜੀ।
ਕੁੱਕੜੀਆਂ ਖਾ ਗਈ ਤੋੜ ਤੋੜ ਕੇ।
ਆਹ ਦੇ ਕੁੱਕੜੀਆਂ ਖਾ ਗਿਆ ਤੋੜ ਕੇ ਸੁੱਟੀਆਂ ਮੀਆਂ।
ਸਤਿ ਸ਼੍ਰੀ ਅਕਾਲ ਜੀ।
ਆਹ ਦੇ ਇੱਕ ਪੈੜਾਂ।
ਆ ਦੇ।
ਬੈਣ। ਆਹ ਦੇ ਪੈੜਾਂ।
ਤਾਂ ਹੀ ਤਾਂ ਅਸੀਂ ਰੱਖ
ਖਾਦੀ ਵਿੱਚ ਨਹੀਂ ਵੜੀ ਇੱਥੇ ਤਾਂ, ਉੱਥੇ ਰੱਸੀ ਟੁੱਟ ਗਈ, ਉੱਥੇ ਤੈਨੂੰ ਵੜੀ ਆ। ਜਿੱਦਣ ਇਹਨੂੰ ਖੇਤ ਵਾਹਿਆ ਨਾ, ਉੱਥੇ ਮੱਕੀ ਲੱਦੀ, ਉਹ ਰੱਸੀ ਖੋਲਤੀ ਸੀ। ਉਧਰ ਲਾਈ ਹੈ ਨਹੀਂ ਮੁੜ ਕੇ।
ਵਿੱਚ ਵਿੱਚ ਵੀ ਕੁੱਕੜੀ ਆਈ ਹੈਗੀ, ਫੁੱਲ ਵੀ ਬਣ ਰਹੀ ਹੈ ਹਲੇ ਯਾਰ।
ਤਾਂ ਬਣਦੀ ਐ, ਹਲੇ ਕੁੱਕੜੀ ਬਣਦੀ ਐ।
ਲੱਗੀ ਬਣਨ ਨੂੰ ਹਲੇ ਟਾਈਮ ਲੱਗਣਾ।
ਬਣਦੀ ਆ, ਉਹਦਾ ਟਾਈਮ ਲੱਗੂਗਾ ਫਿਰ।
ਆਹ ਤਾਂ ਸਿਆੜ ਨੂੰ ਨਾ ਪਾਣੀ ਨਹੀਂ ਲੱਗਦਾ ਉਰੇ।
ਉਹ ਵਿੱਚ ਨਹੀਂ ਵੜੀ ਹੈਗੀ।
ਉਹ ਪਰਲੇ ਸਾਡੇ ਤੇ ਗਿੱਲੀ ਪਈ ਆ, ਇਹ ਬਾਹਰ ਰਹਿ ਗਿਆ ਨਾ ਸਿਆੜ ਹੁਣ।
ਨਾ ਨਾ, ਵਿੱਚ ਨਹੀਂ ਵੜੀ ਹੈਗੀ।
ਹਾਂ, ਵਿੱਚ ਨਹੀਂ ਹੈਗੀ ਆ, ਬਾਹਰ ਬਾਹਰ ਇਹ ਐ। ਉਹ ਤੇ ਗਾਹਾਂ ਥਾਈਂ ਖਾਧੀ ਹੋਈਆਂ ਉਹ ਦੇਖ।
ਮੈਂ ਕਹਿੰਦਾ ਰੱਸੀ ਉਰੇ ਲਾਵੇ ਗਾਹਾਂ।
ਫਿਰ ਆ ਉਹਨੂੰ ਆਹ ਗੱਲ ਤਾਂ ਠੀਕ ਆ ਯਾਰ।
ਕਿ ਰੱਸੀ ਉੱਥੀ ਘੁਮਾ। ਮਿੱਟੀ ਪਾ ਲਈ ਅੱਖ 'ਚ ਹੈਂ।
ਐਂ ਕਰ, ਇੱਕ ਬਾਲਾ ਉੱਥੇ ਕੱਢ,
ਤਿਰਛੀ ਲਾ ਦੇ।
ਉਹ ਰਹਿਣ ਦੀ ਰੱਸੀ ਇੱਥੇ ਤੇ ਇੱਕ ਬਾਲਾ ਉਰੇ ਕੱਢ ਕੇ ਇੱਕ ਉਹ ਹੈਗਾ ਜੀ, ਉਹ ਸਾਹਮਣੇ ਡੋਲ ਦੇ।
ਹਾਂ।
ਦੋ ਬਾਲੇ ਕੱਢ ਕੇ ਇੱਥੇ ਲਾ ਦੇ ਰੱਸੀ ਛੱਡ ਕੇ।
ਇੱਕ ਵਾਲਾ ਕੱਢ ਲਾ।
ਉਹ ਤੁਸੀਂ ਇਹ ਸਾਰਿਆਂ ਨੂੰ ਲਾਓ, 2 ਦਿਨ ਨੂੰ ਤੁਸੀਂ ਇਹਨੂੰ ਲਾਉਂਦੇ ਫਿਰੀ ਜਾਣਾ।
ਸਾਰੇ ਲੋੜੇ ਨਹੀਂ ਆ, ਡੰਗਰਾਂ ਵਾਲੀ ਐ। ਉਹ ਇਹਦਾ ਯਾਰ ਇੰਨੇ ਨਹੀਂ ਕਹੋਗੇ ਅਸੀਂ ਵੱਢ ਪਾ ਲੈਣੇ ਇਹਨੂੰ।
ਆਹ ਤਾਂ ਚਾਰੇ ਵਾਲੀ ਹੈ, ਤਾਂ ਛੋਟੀ ਛੋਟੀ ਵੜ ਜਾਂਦੀ।
ਇਹਦਾ ਡੰਗਰਾਂ ਨੂੰ ਪਾ ਲੈਣੀ ਅਸੀਂ ਪਹਿਲਾਂ ਹੀ। ਇਹਨੂੰ ਇਹਦਾ ਏ। ਇਹ ਹੁਣ ਕੁੱਕੜੀ ਨੂੰ ਖਰਾਬ ਕਰੂੰਗੀ ਇਹ।
ਠੀਕ ਹੈ, ਸਹਿਮਤੀ ਹੈ ਜੀ, ਸਹਿਮਤੀ ਹੈ, ਸਹਿਮਤੀ ਹੈ ਜੀ।
ਹੈ ਕਿ ਨਹੀਂ? ਇੱਥੇ ਕਰ ਦਿੰਦੇ ਡੰਡਾ ਇੱਕ।
ਆਹ ਬਾਈ, ਆਹ ਬਿਮਾਰੀ ਆ?
ਉਹਨੂੰ ਲੱਗੀ ਰਹਿਣ ਦਿੰਦੇ। ਕਿਹੜੀ?
ਕਿਹੜੀ? ਬਾ ਹੁਣ ਕਿਆ ਪੈਣਾ ਇਹਨੂੰ ਬਿਮਾਰਾ।
ਨਹੀਂ ਨਹੀਂ, ਪੁਰਾਣੀ ਖਾਧੀ ਵੀ ਆ, ਪਹਿਲੀ ਆ।
ਆਹ ਤਾਂ ਪਹਿਲਾਂ ਹੀ ਸੁੰਡੀ ਸੰਡੀ ਨੇ ਖਾਧੀ ਵੀ ਆ ਪਹਿਲਾਂ ਹੀ। ਪਹਿਲੀ ਉਹ ਪੁਰਾਣੀ ਉਹ, ਉਹਦੇ ਬਾਅਦ ਨਹੀਂ ਪਈ ਹੈਗੀ।
ਚਾਚੇ ਦੇ ਉੱਪਰ ਨਿਕਲ ਚੁੱਕੀ ਆ ਮੱਕੀ।
ਮੱਕੀ ਤਾਂ ਮੇਰੇ ਤੋਂ ਉੱਪਰ ਹੈ। ਆਹ ਵੀ ਦੇਖ ਤੂੰ, ਆਹ ਵੀ ਬਹੁਤ ਬੰਦੀ ਜੰਮੀ ਹੈ ਛਿੱਟੇ ਵਾਲੀ।
ਜੰਮੀ ਦੇ ਵੀ ਕੰਮ ਦੀ ਵੈਸੇ।
ਨਾ ਇਹ ਤੁਸੀਂ ਹੁਣ ਮੈਨੂੰ ਐਂ ਤਾਂ ਦੱਸ ਦੇ, ਇਹ ਪਕਾਉਣੀ ਆ?
ਹਾਂ,
ਨਾ ਪੱਕਣ ਜੋਗੀ ਛੱਡਣੀ ਬੈਣ ਦਾ ਕੱਲ ਆ ਜੂ।
ਚਾਰ ਨੂੰ ਪਕਾਉਣੀ ਪੈਣੀ ਆ, ਪੱਕ ਜੂਗੀ, ਦੇਖੀ ਤਾਂ। ਆ ਦੇਖੀ ਆ, ਉਰੇ ਨੂੰ ਆ ਜਾ ਗੱਗੇ, ਉਰੇ ਨੂੰ ਆ ਜਾ ਲੈ।
ਅਚਾਰ ਨੂੰ ਆ ਗਈ, ਅਚਾਰ ਨੂੰ। ਜਾਂ ਦਾਣਾ ਜਿਹਾ ਪੈ ਗਿਆ ਮਰ ਜਾ ਇਹਨੂੰ।
ਆ ਖਾ ਗਈ ਆ ਦੇ।
ਆ ਜਿੰਨੇ ਕੁੱਕੜੀ ਦੇ ਲਾਗ ਲਾਗ ਸਾਰੀਆਂ ਖਾ ਗਈ ਲੈ।
ਆ ਦੇ ਤਾਂ।
ਲੈ।
ਸਾਰੀ ਨਹੀਂ ਖਾ ਗਈ, ਸਾਰੀ ਸਿਰੇ ਤੱਕੇ ਖਾ ਗਈ।
ਆ ਤਾਂ ਕੂਲਿਪ ਵਾਂਗੂ ਲਾ ਕੇ ਗਈ ਹੋਣੀ ਬੈਣ। ਆ ਦੇ।
ਸਿਰੇ ਸਾਈ ਉਹ ਹੈ ਘੁੰਮੀ ਵੀ।
ਆ ਇੱਧਰ ਸਿਰੇ ਤੱਕੇ ਖਾ ਗਈ।
ਆ ਦੇ ਕੱਕੇ। ਆ ਤਾਂ ਆ ਤਾਂ ਵੱਢ ਕੇ ਦਿੰਦੀ ਉਹਨੂੰ, ਕੂਲਿਪ ਵਾਂਗੂ ਉੱਪਰ ਲਾ ਲਈ ਹੋਣੀ ਵੀ ਅੜਦੇ ਥੋੜੇ ਦਿਨ ਖਾਉਂਗੀ ਇਹਨੂੰ।
ਦੋ ਦੋ ਸਿਆੜਾਂ ਨੂੰ ਐ ਸਿਆੜ ਮਾ ਹੋ ਗਈ ਉਹ। ਨਾ ਦੋ ਦੋ ਸਾਈਡ ਐ ਦੋ ਸਾਈਡਾਂ 'ਚ ਹੋ ਗਈ ਐ। ਇੱਧਰ ਵੀ ਮੂੰਹ ਮਾਰਦੀ ਗਈ, ਇੱਧਰ ਵੀ ਗਈ ਆ, ਸਾਰੇ ਖਾ ਗਈ ਖਾ ਗਈ।
ਆ ਦੇ, ਆ ਵੀ ਖਾ ਗਈ।
ਹੋਰ
ਸਾਰੀ ਖਾ ਗਈਆਂ ਜੀ।
ਆ ਵੀ ਤਾਂ ਵੀ ਉਹੀ ਕੰਮ ਆ ਕੂਲੀਪ ਵਾਲਾ ਹੀ।
ਹਾਂ, ਇਹ ਤਾਂ ਬਾਈ ਕੱਲ ਨੂੰ ਰੱਸੀ ਲਾਉਣੀ ਪੈਣੀ
ਇਹ ਚਾਰ ਲੱਗ ਗਈ ਏ, ਇਹ ਚਾਰ ਕੋ ਕੂਲੀਪ ਲਾਉਂਦੀ ਏ।
ਹੁਣ ਅਸਰ ਘਟ ਗਿਆ ਹੋਣਾ ਫਿਰ।
ਹੋਰ
ਚਾਰ ਲਾਉਣੀ ਸ਼ੁਰੂ ਕਰਤੀਆਂ।
ਚਾਰ ਚਾਰ ਲਾਉਣ ਲੱਗ ਗਈ ਹੋਣੀ ਆ।
ਕੱਲ ਨੂੰ ਰੱਸੀ ਲੱਗਣੀ ਆ ਇਹ।
ਲਾ ਦਿੰਦਾ ਲੈ ਦਾਤੀ ਦੇ ਵੱਡਾ ਇਹਨੂੰ।
ਵੱਢ ਫਟਾਫਟ।
ਬਾਈ ਵਾਹ, ਉਹ ਵਾਹ ਬਾਈ।
ਅੱਛਾ ਜੀ।
ਚਾਚੇ
ਓਏ ਵੱਡੀ ਬਹੁਤ ਵਧੀਆ ਏ ਗੱਗੇ।
ਇਹ ਵੀ ਬਾਈ ਚੰਨੀ ਵਾਂਗੂ ਸਾਰਾ ਕੁਝ ਕਰ ਲੈਂਦਾ ਏ।
ਹੁਣ ਵਜਨ ਵੱਧ ਗਿਆ ਕੁੱਕੜੀਆਂ।
ਉਹ ਮੱਕੀ ਦਾ ਪੱਟੀ ਆ,
ਚੰਨੀ ਮੰਗੂ ਬਾਈ।
ਹਾਂ,
ਮੱਕੀ ਦਾ ਪੱਟੀ
ਅਸੀਂ ਮੱਕੀ ਵੱਢ ਦਿੰਦੇ ਆ।
ਉਹ ਬੈਠ ਕੇ ਵੱਢ ਤੂੰ।
ਬੈਠ ਕਿਤੇ ਵੱਢ ਲਈ ਚੀਜ਼ ਆ ਇਹ, ਬਹੁਤ ਕਿਤੇ ਹੋਊਗਾ ਇਹਦਾ।
ਨਾ ਬੈਠ ਕੇ ਵੱਢ ਹੁੰਦੀ ਯਾਰ।
ਉਹ ਨਹੀਂ ਚਾਚੇ, ਬਹੁਤ ਲੰਬਾ ਜਾਣਾ ਪੈਂਦਾ।
ਹੁੰਦੀ ਹੈ ਕਿਆ
ਖੜ ਖੜ ਨਹੀਂ ਹਟਮਾ ਇਹ।
ਐਟਮ ਖੜ ਕੇ ਵੱਢਣ ਵਾਲੀ ਉਹ ਇਹ ਜਿਹੜੀ ਆਹ ਤੇਰੀ ਚਾਰੇ ਵਾਲੀ ਇਹ ਬਹਿ ਕੇ ਵਾਲੀ ਆ ਵੀ ਨੇੜੇ ਨੇੜੇ ਆ। ਇਹਦਾ ਐ ਲੰਬਾ ਜਾਣਾ ਤਾਂ ਜਦੋਂ ਹੋਵੇ ਭਾਈ ਦੋ ਕੇ ਦੋ ਦਿਨ ਲੈ ਲੈਣੀ ਨਾਲ ਫਿਰ ਬਹਿ ਬਹਿ ਵੀ ਆ।
ਆ ਇੱਕ ਲਾਈਨ ਜੀ ਨਹੀਂ, 5-4 ਦਿਨ ਕੱਢਤੇ।
ਇੱਕ ਲੈ ਮੈਂ ਵੱਢ ਲੈਣਾ, ਹਫਤਾ ਮੇਰਾ ਲੰਘ ਜਾਣਾ ਕਿ
ਨਹੀਂ ਨਹੀਂ, ਵੱਢਣੀ।
ਉਹ ਆਦਾ ਪਾਣੀ ਕਰਕੇ ਵੱਡੀ ਆ, ਇੱਧਰ ਪਾਣੀ ਨਹੀਂ ਨਾ ਲੱਗਦਾ, ਉੱਧਰ ਦੇਖ ਗਿੱਲੀ ਪਈ ਆ, ਆ ਸੁੱਕੀ ਪਈ ਆ।
ਨਹੀਂ?
ਇਹ ਹੁਣ ਪਾਣੀ ਤੇ ਲੱਗਦਾ ਇਹਨੂੰ।
ਠੀਕ ਹੈ ਜੀ। ਅੱਛਾ ਮੰਨ ਗਏ ਨਹੀਂ ਵੱਢਦੇ ਅਸੀਂ।
ਉਹ ਨਹੀਂ ਵੱਢਦੇ ਹੋਈ ਕੀ।
ਹਾਂ
ਨਾ ਨਾ ਵੱਢ ਲੋ, ਵੱਢਣੀ ਵੱਢ ਲੋ।
ਅਸੀਂ ਨਹੀਂ ਵੱਢਦੇ ਭਾਈ, ਜਿਹੜਾ ਵੱਢਦਾ ਤੇ ਰੋਗ ਵੀ ਨੀ ਹੋਣਾ ਉਹਨੂੰ।
ਓਏ ਨੀਵਾ ਕਰ ਸਿਰ ਜਿਆਦਾ
ਅਗਲਾ ਚੁੱਪਚਾਪ ਲੈਣ ਨਾਲੇ।
ਉਹ ਚਾਚੇ ਦਾਤੀ ਫੜ ਲਾ, ਉਹਨੇ ਕੁੱਕੜੀਆਂ ਕੋਲ ਤਾਂ ਲੱਗ ਜਾਣਾ ਵੱਢਣ ਕਹਾਂ ਕਹਾਂ ਜਾ ਕੇ।
ਆ। ਮੇਰੀ ਵਢਾਈ ਦੇਖ ਲੈ ਪਿੱਛੇ, ਇਹਦੀ ਦੇਖ ਲੈ ਕਿੱਥੇ ਦੇ ਲੱਗਿਆ।
ਇਹਦੀ ਦੇਖ ਲੈ, 4 2 ਉਂਗਲ 3 ਉਂਗਲ 4 ਉਂਗਲ ਪੈਂਦੇ ਹੀ ਜਾਂਦੇ ਇੱਧਰ ਨੂੰ।
ਹੁਣ ਜਿੰਨਾ ਕੁ ਕੋਢਾ ਹੁੰਦਾ ਉਹ ਹੋ ਜਾਂਦਾ।
ਹੂੰ
ਹਾਂ
ਮੈਂ ਵਜਨ ਖਾਸਾ ਡੰਡੇ।
ਅੱਛਾ, ਉਹੀ ਨਾ ਕੰਡਾ ਲਾ ਦੀ।
ਮੈਂ ਤਾਂ ਹੁਣ ਕੁੱਕੜੀ ਪੈ ਗਈ, ਉਦੋਂ ਬਜਾਉਣੀ ਆ ਹੈ ਕਿ ਨਹੀਂ?
ਹਾਂ
ਲੈ ਆਹ ਚੱਕ ਨਹੀਂ ਹੁੰਦੀ ਦੇ ਲੈ ਇੰਨੀ ਚ।
ਅੱਜ ਤਾਂ ਹੁਣ ਮੈਂ ਭਰੀ ਪਾਉਣੀ ਜਦ ਦੇਖੀ ਦੇਖੀ ਚੱਕੀ ਜਦ ਦੇਖੀ।
ਚੱਕ ਅਸੀਂ ਲੈਣੀ, ਤੁਸੀਂ ਉਹ ਦੋ ਮੜੀ ਜੀ।
ਦੋ ਭਰੀਆਂ ਵੱਢ ਲੈ ਜਾ ਕੇ ਅਸੀਂ ਆਪ ਲੈਣੀ ਕਿ
ਆ ਬੱਚਾ ਘਰਾਂ ਰੋਜ਼ ਕਹਿੰਦਾ ਵੀ ਮੈਨੂੰ ਲੈ ਜਾਓ ਕਿਤੇ ਨੂੰ।
ਆ ਭਾਈ ਆ ਚੱਕ।
ਬੱਚਾ ਹੁਣ ਛੁੱਟੀ ਪਰ ਆ, 15 ਦਿਨ ਹੋ ਗਏ।
ਉਹ ਉਧਰ ਰਹਿ ਗਿਆ ਬਸ।
ਬਸ
ਬਾਈ ਇੰਨੀ ਕਾ ਵੱਢਣੀ ਹੁਣ ਗਾਹਾਂ
ਇਹ
ਬਸ
ਸਾਰੀ ਵੱਢ ਲੈਣੀ।
ਉਹ ਵੱਢ ਹੈ ਜਾਂ ਭਰੀ ਹੋ ਗਈ ਇਹ
ਬਸ ਬਸ ਹੈਂ, ਉਹ ਗੱਲ ਕਿਉਂ ਕਰਨ ਉਧਰ?
ਹਿੱਲਣ ਲੱਗਿਆ ਵਾ। ਮੱਕੀ ਦੇ ਬਕਮ ਦੀ ਜੰਮੀ ਆ। ਦਾਣਾ ਜਿਹੜੀ ਛਿੱਟੇ ਮਾ ਇਹ ਦਾਣਾ ਰਹਿ ਜਾਂਦਾ ਉੱਪਰ ਯਾਰ।
ਹਾਂ ਉੱਪਰ ਆ ਜਾਂਦਾ ਦਾਣਾ।
ਜਿਹੜੀ ਜਿਹੜੀ ਹੁੰਦੀ ਆ ਦੂਈ, ਉਹਦੇ ਦਾਣੇ ਦਾਣਾ ਜੰਮਿਆ ਹੋਣਾ ਹੈ ਕਿ ਨਹੀਂ?
ਹੂੰ ਬਿਲਕੁਲ। ਹੂੰ
ਇਹਦੇ ਮੈਂ ਰਹਿ ਜਾਂਦਾ 2-4 ਕਿਲੋ। ਜੇ ਆਪਾਂ ਨੇ ਮੰਨ ਕੇ ਚੱਲ ਵੀ ਕਿਲੋ 30 ਕਿਲੋ ਜਾਂ 35 ਪਾਇਆ, 5-7 ਕਿਲੋ ਉੱਪਰ ਆ ਜਾਂਦਾ।
ਹੂੰ ਉੱਪਰ ਆ ਜਾਂਦਾ।
ਹਾਂ ਰੱਸੀਆਂ ਕਿੱਥੇ ਆ ਮੁੰਡਿਆ?
ਹਲੇ ਰੇਹ ਪਾਉਣਾ ਇਹਦੇ ਚ ਵੱਢ ਕੇ ਦੇਸੀ ਸਾਰੇ ਖੇਤ ਮਾ ਇਹਦੇ ਚ ਲੇਜ਼ਰ ਕਰਕੇ
ਕਿਹੜੇ ਚ? ਆਹੋ।
ਫਿਰ ਜੀਰੀ ਲਾਉਣੀ ਇਹਦੇ ਚ।
ਹੂੰ ਆਓ ਇਹ ਹੁਣ।
ਯਾਰ ਰੱਸੀਆਂ ਰੱਖੀਆਂ ਤੇ ਮੈਂ ਕਿਤੇ
471 ਬੀਜ।
ਹੂੰ
ਬਾਕੀ ਭਾਈ ਦੱਸਿਓ ਜੇ ਕੋਈ ਮੇਰਾ ਬੀਜ ਲਾਉਂਦਾ ਹੋਵੇ।
ਕਿਹੜੀ 400
ਕਿਆ
ਕਵੇਰੀ 471 ਬੀਜ ਲਾਉਣਾ ਇਸ ਚੀਜ਼ ਦੇ ਪੂਰੇ 3 ਕਿੱਲਿਆਂ ਚ।
ਠੀਕ ਆ,
ਰੇਟ ਰੂਟ ਕਿਆ ਥੈਲੀ ਦਾ ਇਹਦਾ?
ਥੈਲੀ ਦਾ ਰੇਟ ਹੀ ਤਾਂ 1100-1200 ਰੁਪਏ ਦੀ ਹੋਊ।
ਬਾਬੇ ਤਾਂ ਠੀਕ ਆ।
ਕਵੇਰੀ ਦਾ ਬੀਜ ਆ
ਰੱਸੀਆਂ ਉੱਥੇ ਛੱਡਿਆ ਹੁੰਦੀਆਂ। ਮੈਂ
ਹੂੰ
ਭੁੱਲੇ ਗਿਆ।
468 ਤੇ ਬਾਅਦ ਆਇਆ 4।
ਕਿਹਾ ਮੋਟਰਸਾਈਕਲ ਰਹਿ ਗਈਆਂ ਰੱਸੀਆਂ।
ਕਿਆ ਆ ਦੇ
ਤੇਰੇ ਕੋਲ ਦਾਤੀ ਦੀ ਗੱਲੀ ਚਾਚੇ, ਅੱਗੇ ਮੋਟਰ ਬਣੇ ਟੁੱਕ ਲੈ ਜਾਂਦੇ ਤੇ ਹੈ।
ਲੈ
ਬਾਈ ਸਹੂਲਤ ਤਾਂ ਹੋ ਗਈ ਬਹੁਤ ਅੱਗੇ ਨਾਲੋਂ, ਕੰਮ ਵੀ ਵੱਧ ਗਏ,
ਹਾਂ
ਇੱਥੇ ਜੇ ਨਿਕਲ ਗਈ ਬਾਹਰ ਨੂੰ ਐ ਬੈਣ
ਸਮਝਿਆ?
ਹਾਂ
ਦੱਸ ਦੇ ਲਿਬੜੇ।
ਸਹੂਲਤ ਆਏ ਦੀ ਦੇਖ, ਪਹਿਲਾਂ ਮੋਟਰ ਹੁੰਦੀ ਸੀ ਮਸ਼ੀਨਾਂ, ਅੱਜ ਕੱਲ੍ਹ ਆਪਣੀ ਪਿੰਡ ਵਾਲੀ ਮੋਟਰ ਹੈ, ਉੱਥੇ ਹੁੰਦੀ ਸੀ ਮੋਟਰ, ਉੱਥੇ ਟੁਕੜਾ, ਉੱਥੇ ਫੇਰ ਪੰਡਾ ਪਾਉਣਾ, ਫਿਰ ਘਰਾਂ ਜਾਣੀਆਂ।
ਹਾਂ। ਹੂੰ
ਹੁਣ ਉਹ ਘਰਾਂ ਮਸ਼ੀਨਾਂ ਚਲੇ ਗਈਆਂ, ਜਾਂ ਹੁਣ ਲਾਈਟ ਨਹੀਂ ਹੁੰਦੀ, ਅੱਗੇ ਲਾਈਟਰ ਆਉਂਦੀ ਕੂਕੂ ਵਾਲਾ ਹੁੰਦੇ, ਟੋਕਾ ਕਰ ਲੈਂਦੇ ਤੇ ਕਿਹੜਾ ਇੱਧਰ ਲਾ ਕੇ, ਕਿਹੜਾ ਇੱਧਰ ਲਾ ਕੇ ਟੋਕਾ ਕਰ ਲੈਂਦੇ ਤੇ।
ਟੋਕਾ ਕਰ ਲਾ ਇੱਕ ਵਾਰ ਗੇੜਾ ਦੇ ਮੈਂ ਚੱਲ ਪੰਦੀ ਸੀ।
ਹਾਂ ਬਈ
ਉਹ ਬਸ ਜੀ ਚਾਚੇ ਸਭ ਕੁਛ
ਸਮਝਦੇ ਨਾ, ਸਭ ਕੁਝ ਬਦਲਦਾ ਜਾਂਦਾ, ਬਦਲ ਗਿਆ।
ਜਰੇ ਵੱਢ ਕੇ ਜਰੇ ਟੁੱਕ ਕੇ ਪੰਡਾਂ 'ਚ ਜਾਣੇ ਕੱਖ ਘਰ ਨੂੰ
ਹੋਰ ਪੰਡਾ ਮਾ ਜਾਣੇ ਫਿਰ ਉਹ ਵੀ ਕੰਮ ਵਧਿਆ ਪਤਾ
ਪੰਡਾਂ 'ਚ ਵਧੀਆ। ਨਾ ਮੈਂ ਕਹਿੰਦਾ ਠੀਕ ਤਾਂ ਯਾਰ, ਉੱਥੇ ਕੰਮ ਨਿਬੜਦਾ ਜਾਂਦਾ, ਇੱਕ ਵਾਰ ਲੱਗਿਆ ਹੋਇਆ ਬੰਦਾ।
ਹੈ।
ਲੈ ਫੜ।
ਆ ਦੇ ਹੁਣ ਵੱਢ ਲੈ ਬਸ।
ਬਹੁਤ ਆ, ਜ਼ਿਆਦਾ ਵੀ ਨਹੀਂ ਵੱਢਣੀ, ਸੀਜ਼ਨ ਹੋਣ ਲੱਗ ਜੂਗਾ।
ਆਹੋ, ਇੱਕ ਟੋਕਰੀ ਤਾਂ ਖਾਂਦੀ ਤੁਹਾਡੀ ਗਏ।
ਹਾਂ।
ਗੱਲ ਤੇਰੀ ਠੀਕ
ਇਹਦਾ ਦੋ ਦਿਨ ਹੋ ਗਏ।
ਰਾਈ ਬਹੁਤ ਹੁੰਦੀ ਦੀ।
ਆਹ ਇਹ ਇੱਕ ਰੁੱਗ ਪਾ ਦਈਏ ਨਾ, ਟੋਕਰਾ ਬਣ ਜਾਣਾ ਇਹਦਾ।
ਹਾਂ,
ਰਾਈ ਤਾਂ ਪਾਉਂਦੀ, ਪੱਤਾ ਵੀ ਕਿੱਡਾ ਚੌੜਾ ਆ ਇਹਦਾ ਆਵਾ ਨਹੀਂ, ਪੱਤਾ ਕਿਹੋ ਜਿਹਾ।
ਖਾ ਨਹੀਂ ਹੁੰਦਾ ਉਹਦੇ ਟਾਈਮ ਤੇ ਹੈ। ਪੱਤਾ ਦੇਖ ਤੂੰ ਕਿਹਦਾ।
ਬਾਹਰ ਮਸ਼ੀਨ ਮੂਹਰੇ ਕਰਨ ਲੱਗ ਜਾਂਦਾ ਭਰੀ ਨਾਲ।
ਪੱਤੇ ਦਾ ਫਰਕ ਹੈ।
ਮੈਂ ਤਾਂ ਕਹਿੰਦਾ ਵੱਢ ਦੇ ਇੱਕ ਰੁੱਗ ਹੋਰ।
ਲੈ ਭਰੀ ਤਾਂ ਹੋ ਗਈ।
ਉਹ ਵੱਢ ਦੇ, ਉਹ ਪਿਆ ਪਿੱਛੇ।
ਯਾਰ ਤੋੜਿਆ ਉੱਪਰ ਤੇ।
ਅਸਲੇ ਤਿੰਨ ਪਏ ਜਾਂ
ਹਾਂ।
ਪਿੱਛੇ ਦੇਖੇ ਹੀ ਨੀ।
ਆਹ ਤਾਂ ਨੁਕਸਾਨ ਕਰਨ ਲੱਗ ਗਈ ਬੈਣ, ਨੁਕਸਾਨ ਕਰਨ ਲੱਗ
ਹੈ।
ਉਹ ਚੱਲ ਖਾ ਲੈਣ ਤੇ ਕਿੰਨਾ ਕੁ।
ਤੂੰ ਬੈਂਡ ਨੂੰ ਵੱਢ ਲਾ, ਹੋਰ ਕੀ ਕਰਾਂ।
ਉਹ ਬੈਣ ਆਪਣੇ ਉੱਥੇ, ਸਾਡੇ ਉੱਥੇ ਬਹੁਤ ਆਉਂਦੀ ਗੰਨੇ 'ਚ।
ਹੈ।
ਗੰਨਾ ਜਿਹੜਾ ਹੋ ਗਿਆ,
ਉਹ ਪਰਾਂ ਵੀ ਖਾਦੀ ਵੀ ਹੋਊਗੀ ਗੰਨੇ ਵਾਲੀ ਸਾਈਡ ਬਾਹਰੇ ਬਾਹਰ। 20 ਕੁ ਦਿਨ ਹੋਰ ਕੱਢ ਲੈ,
ਜਿਹੜਾ ਗੰਨਾ ਬੜਾ ਏ। ਹੈਂ,
20 ਦਿਨ ਚ ਹੋ ਜਾਣਾ ਕੰਮ ਜਾਂ।
20 ਕੁ ਦਿਨ ਕੱਢ ਲੈ ਔਖਾ। ਹਾਂ
ਹਲੇ ਤਾਂ ਬਾਈ ਚਾਰ ਡੰਗਾਂ ਵਾਲਾ ਜਾਨਵਰ ਪੈਣ ਲੱਗਿਆ, ਦੋ ਡੰਗਾਂ ਵਾਲੇ ਨੇ ਪੈਣਾ ਬਾਬਾ ਸਿੱਧਾ ਹੀ।
ਹਾਂ।
ਉਹਨੇ ਜ਼ਿਆਦਾ ਨੁਕਸਾਨ ਕਰਨਾ, ਉਹਨੇ ਟਾਕੀ ਪਾ ਦੇਣੀ,
ਆਏ ਆਏ ਇਹ ਜ਼ਿਆਦਾ ਨੁਕਸਾਨ ਕਰਨਾ। ਦੋ ਟੰਗਾਂ ਵਾਲਾ ਬੰਦੇ
ਉਹ ਟਾਕੀ ਪਾ ਦਿੰਦਾ।
ਅੱਛਾ, ਮੈਂ ਪਤਾ ਨਹੀਂ ਕਿਹੜਾ ਦੋ ਡੰਗਾਂ ਵਾਲਾ ਆ ਗਿਆ।
ਗੱਗਾ ਸਮਝਿਆ ਨੀ।
ਜੱਗੇ ਰਾਈ ਬਾਈ ਸੁਣ ਲਾ, ਪਿਛਲੇ ਸਾਲ ਉਹ ਉੱਥੇ ਸਾਡੇ ਜੱਗੇ ਰਾਂ ਨੇ
ਮੈਂ ਕਿਹਾ ਤੋਤੇ ਨੂੰ ਕਹਿੰਦਾ ਇਹ ਤੋਤਾ ਪਿਆ ਹੋਣਾ।
ਨਹੀਂ ਨਹੀਂ ਨਹੀਂ, ਬੰਦਿਆਂ ਦੇ ਟੁੱਟੜੀ ਵਾਲੇ ਨੇ।
ਬੀਜਤੀ। ਓਏ, ਉੱਥੇ ਜੱਗੇ ਰਾਂ ਨੇ ਬੀਜਤੀ।
ਕੁੱਕੜੀਆਂ ਦੀ ਗਾਲੀ ਆ ਜਾ।
ਉਹ ਸੁਣ ਇੱਧਰ, ਉਹ ਉੱਥੇ ਜੱਗੇ ਰਾਂ ਨੇ ਬੀਜਤੀ ਸਾਡੇ ਕੋਲ।
ਹੋਰ ਵੱਢਣੀ ਆ।
ਇੱਕ ਰੁੱਗ ਵੱਢਦੇ ਹੁਣ ਥੋੜੀ।
ਜੱਗੇ ਰਾਂ ਹੀ ਗਈ ਜਾਵੇ, ਇੰਨੇ ਕੁਆਂਟਲ ਹੋ ਜਾਣੀ, ਇੰਨੇ ਕੁਆਂਟਲ ਹੋ ਜਾਣੀ। ਜਾਂ ਭਈਏ ਗਏ, ਉਹ ਚਾਚੇ ਤਾਂ ਗਏ ਨਹੀਂ ਵਿੱਚ।
ਤੇ ਦੂਆ ਜਾਨਵਰ ਪੈ ਗਿਆ ਉਹਨੂੰ।
ਹਾਂ ਮੱਕੀ।
ਹਾਂ, ਭੇੜੀਆ ਪੈ ਗਿਆ ਉਹਨੂੰ।
ਹਾਂ, ਉਹ ਦੋ ਟੰਗਾਂ ਵਾਲਾ ਪੈ ਗਿਆ। ਗੱਬੇ ਤੇ ਵੱਢ ਲੇਗਾ ਦੋ ਟੰਗਾਂ ਵਾਲਾ ਜਾਨਵਰ ਮੱਕੀ। ਗੱਬੇ ਦੇ ਖੇਤ ਤੇ ਦੇਖ ਲੈ, ਮੈਂ ਤਾਂ ਹੈਰਾਨੀ ਵਾਲੀ ਗੱਲ, ਬਾਹਰ ਜੱਗੇ ਨਹੀਂ ਦੇਖੀ ਜਾਂਦੇ ਹਲੇ ਸਾਡੇ ਖਬਰੇ ਕੋਈ ਆਇਆ ਹੋਇਆ ਵਾ ਗੱਬੇ।
ਹਾਂ, ਤੁਸੀਂ ਤਾਂ ਦੰਦ ਕੱਢਦੇ ਆ।
ਖਬਰੇ ਟਾਕੀ ਪਾਈ ਵੀ ਹੋ ਕਿਸੇ ਦੇ ਗੱਬੇ।
ਉਹਦਾ ਡਰੋਨ ਦਾ ਪਤਾ ਲੱਗੂ ਜੀ।
ਉਹ ਕੋਠੇ ਤੇ ਚੜ੍ਹ ਕੇ ਪਤਾ ਲੱਗ ਜਾਂਦਾ।
ਨਹੀਂ ਪਤਾ ਲੱਗਣਾ।
ਨਾ ਜੀ ਨਾ, ਡਰੋਨ ਨਾ ਪਤਾ ਲੱਗਣਾ
ਵੱਢਣੇ ਵਾਲੇ ਤੇ ਇੱਕ ਡਿੰਗ ਅੱਗੇ ਆ, ਉਹਦੇ ਕੋਠੇ ਪਰ ਤੇ ਦੇਖਣਾ ਵੀ ਇਹ ਕਿੱਦੀ।
ਯਾਰ। ਜੇ ਦੋ ਦੋ ਟਾਂਡੇ ਛੱਡ ਕੇ ਵੱਢੀ ਆ ਤਾਂ ਹਰੀ ਨਾ ਉਹਦਾ।
ਓਏ ਇੱਧਰ ਆ ਯਾਰ, ਉਰੇ ਆ ਜਾ ਉਰੇ।
ਹੋ ਦੋਵਾਂ ਦੇ ਛੱਡ ਕੇ ਇੱਕ ਵੱਢਦਾ।
ਹਾਂ, ਤੂੰ
ਸਾਰੇ
ਉਹ ਨਾਲੇ ਬਾਈ
ਸਲਾਹ ਦੇ ਦੇ ਵੀ ਦੋ ਵੱਢ ਕੇ ਇੱਕ, ਦੋ ਛੱਡ ਕੇ ਇੱਕ ਵੱਢ।
ਖੇਤਾਂ ਦਾ ਪਤਾ ਹੈ। ਹੈ ਇਹਨੂੰ ਪੁੱਛਿਆ ਮਹਾ ਖੇਤ ਕਿਹਦੇ ਆ ਗਿਆ ਜਿੱਥੇ ਆ ਹੈ?
ਯਾਰ, ਅਣਜਾਣ ਬੰਦੇ ਨੂੰ।
ਇਹ ਤਾਂ ਕਹਿੰਦਾ ਆਪਣੇ ਆ।
ਹੂੰ
ਮਹਾ ਇੱਧਰ ਜਿਹੜਾ ਗੰਨਾ ਖੜਾ ਕਿਹਦਾ? ਇਹ ਤਾਂ ਕਹਿੰਦਾ ਇਹ ਵੀ ਦਾਦੂ ਆਪਣਾ।
ਹੂੰ।
ਜਾਂ ਮੈਂ ਇਹਨੂੰ ਪਿੱਛੇ ਪੁੱਛਿਆ ਉੱਥੇ ਮੋੜ ਮੁੜਦੀ ਸਾਰ, ਮੈਂ ਆਹ ਕਿਹਦੀ ਜ਼ਮੀਨ ਹੈ?
ਹਾਂ,
ਕਹਿੰਦਾ ਉਹਨਾਂ ਦੀ ਹੈ।
ਜੀ ਸੀ ਜੀ।
ਤੇਰੀ ਸੁਖਜੀਤ ਰਾਂ ਦੀ। ਕਹਿੰਦਾ ਸੁਖਜੀਤ ਰਾਂ ਦੀ ਹੈ। ਸਭ ਪਤਾ ਮੈਨੂੰ ਹੈ।
ਇਹਨੂੰ ਬਕਾਏ ਦਿਖਾ, ਇਹਨੂੰ ਬਕਾਏ ਦਿਖਾ।
ਇਹਨੂੰ ਖੇਤਾਂ ਪਾ ਘੋਲਦੇ ਰਹਿੰਦੇ ਅਸੀਂ।
ਹਾਂ, ਬਕਾਏ ਦਿਖਾ ਇਹਨੂੰ, ਤਾਂ ਬਕਾਏ ਉਹ ਦੱਸ ਕਿਹਦੇ ਆ।
ਪਕਾਏ ਤੇ ਕਹਾਂ ਦਾਦੂ ਆ ਵੀ ਕਿਹਦੇ ਕਿਹਦੇ ਪਜਾਣੇ ਹੁਣ।
ਹੂੰ।
ਆਇਆ ਆਇਆ, ਤੋੜਨਾ ਉਰੇ ਜਾ। ਹਾਂ, ਬੱਟ ਹੋ ਗਿਆ ਬਈ।
ਖੇਲ ਲੈ ਖੇਲ ਲੈ, ਇਹ ਲੈ ਦੇਤੀ ਰੇਸ, ਇਹ ਮਾਰਤੀ ਛਾਲ।
ਏ ਲੈ
ਆ ਕਿੱਧਰ?
ਆ ਤੇਰੇ
ਜਿੱਧਰ ਮੁੜ ਗਿਆ।
ਫੁੱਟ ਗਏ।
ਟੁੱਟ ਗਏ,
ਕੁਛ ਨਹੀਂ, ਕੁਛ ਨਹੀਂ, ਮਾਰ ਲੈ ਮਾਰ ਲੈ, ਕੁਛ ਨਹੀਂ ਹੋਇਆ,
ਟੁੱਟ ਗਏ।
ਮਾਰ ਲੈ।
ਚਾਚੇ ਭਾਈ, ਅੱਜ ਬਹੁਤ ਇਕੱਠ ਤਾ।
ਹਾਂ,
ਅੱਜ 2 ਕਿਲੋਮੀਟਰ ਦਾ ਰਾਹ 5 ਕਿਲੋਮੀਟਰ ਚ ਕੱਢਿਆ ਮੈਂ।
ਇੰਨਾ ਇਕੱਠ
ਹੋਰ।
200 ਪੁਲਿਸ ਵਾਲਾ ਦਾ, 200 ਪੁਲਿਸ ਵਾਲਾ ਲੱਗਿਆ ਬਾਈ।
ਕਿਹੜੀ ਪਾਰਟੀ ਦਾ? ਕਿਹੜੀ ਪਾਰਟੀ ਦਾ ਇਕੱਠ ਦਾ?
ਹਜ਼ਾਰ ਪੁਲਿਸ ਵਾਲੇ,
ਬੰਦੇ ਜਾਂ 50 ਤੇ।
ਦੇਖੋ ਜੀ, ਅੱਜ ਮੈਂ ਇੱਕ ਬਾਲਟੀ ਨੂੰ ਮਾੜਾ ਨਹੀਂ ਕਹਿ ਸਕਦਾ।
1000 ਪੁਲਿਸ ਵਾਲਾ ਦਾ।
ਹੈ
ਹਾਂ, ਕਹਿੰਦਾ ਇੱਕ ਪਾਰਟੀ ਨੂੰ ਮਾੜਾ ਨਹੀਂ ਕਹਿ ਸਕਦਾ ਮੈਂ ਹੁਣ।
ਨਹੀਂ ਜੀ,
ਕਾਹਦੇ ਨਹੀਂ ਕਹਿ ਸਕਦਾ ਬਈ?
ਅੱਜ ਨਹੀਂ ਕਹਿ ਸਕਦਾ, 2 ਦਿਨ ਨਹੀਂ ਕਹਿ ਸਕਦਾ।
ਹਾਂ,
ਦੋ ਪਾਰਟੀਆਂ ਨਾਲ ਅੱਜ ਦੋਏ ਪਾਰਟੀਆਂ ਖਤਮ ਦੀਆਂ ਉਰੇ।
ਹਾਂ,
ਬੀਜੇਪੀ ਦੇ ਬਹੁਤ ਪੁਲਿਸ ਲੱਗੀ ਵੀ ਤੀ ਅੱਜ।
ਉਹ ਬਾਈ ਮੈਂ ਕੋਈ ਕੰਮ ਗਿਆ ਹੋਇਆ ਤਾ, ਸੁਣ ਲਓ ਗੱਲ।
ਰੈਲੀ ਬੰਦਾ 200, ਬੰਦਾ 100 200 ਬਸ।
ਉਹ ਮੈਂ ਕੰਮ ਗਿਆ ਹੋਇਆ ਤਾ ਕੋਈ,
ਹਾਂਜੀ ਪੁੱਤ,
ਹਾਂ
ਹਾਂ
ਅੱਗੇ ਮੂਹਰੇ ਟੈਂਟ ਲੱਗਿਆ ਵਾ ਉਹ ਬੜਾ
ਸੱਟ ਨਾ ਖਾਲੀ
ਹੂੰ
ਆ, ਮਤਲਬ ਦੂਆ ਹੀ ਟੈਂਟ, ਏਸੀ ਟੈਂਟ ਕਹਿੰਦੇ ਨੇ ਜਿਹਨੂੰ, ਵੀ ਧੁੱਪ ਚੋਂ ਨਹੀਂ ਕਰਦਾ ਉਹ।
ਹੂੰ
ਮੈਂ ਜਿਹੜੇ ਕੰਮ ਨਿਕਲਿਆ ਬੈਂਕ ਚੋਂ, ਭਾਈ ਮੂੰਹ ਸੁੱਕ ਗਿਆ ਬੈਂਕ 'ਚ 2 ਘੰਟੇ ਬੜੇ ਹੋਏ ਮੈਨੂੰ, ਉਹਨਾਂ ਨੇ ਗਾਂ ਠੰਡੇ ਦਾ ਲੰਗਰ ਲਾਇਆ ਹੋਇਆ।
ਹਾਂ,
ਲੈ। ਜਦ ਪਤਾ ਲੱਗਿਆ ਬਾਅਦ ਮੈਂ, ਪਤਾ ਲੱਗਿਆ ਅਕਾਲੀਆ ਦੀ ਰੈਲੀ
ਪਾਰਟੀ ਦਾ ਵੀ ਦੱਸਦੇ ਯਾਰ ਮਾੜਾ ਮੋਟਾ।
ਮੈਂ ਆਇਆ ਨਿਕਲ ਗਿਆ ਦੇਖੋ ਪਿੱਛੇ ਨੂੰ ਮੈਂ।
ਵੀ ਕਿਤੇ ਸੁਣਿਆ ਲਵੇ ਆ।
ਚਲੋ ਝੰਡਾ ਦੂਆ ਚੱਕੀ ਫਿਰਦਾ ਝਾੜੂ ਵਾਲੇ ਦਾ, ਹੁਣ ਦੂਏ ਪਾਸੇ ਫਿਰਦਾ।
ਉਹ ਬਾਈ ਮੈਂ ਭੁਲੇਖੇ 'ਚ ਰਹਿ ਗਿਆ, ਮੈਂ ਕਿਹਾ ਚੱਲ ਵੀ ਅੱਜ ਸੰਗਰਾਂਦ ਦਾ ਖਬਰ ਕਿਸੇ ਨੇ ਲੰਗਰ ਹੀ ਲਾਤਾ।
ਹੂੰ
ਮੈਂ ਸੋਚੀ ਤੇ ਜਾਵਾਂ ਵੀ ਠੰਡੇ ਦਾ ਲੰਗਰ,
ਹੂੰ।
ਜਾਂ ਮੈਨੂੰ ਉਹ ਦਿਖੀ ਤਖੜੀ ਜੀ, ਮੈਂ ਬਾਈ ਜਦੇ ਬਾਹਰ ਨਿਕਲ ਗਿਆ।
ਇਹ ਮਾਰੀ ਛਾਲ, ਇਹ ਮਾਰੀ ਛਾਲ, ਇਹ ਲੈ ਆ ਚੱਕ ਦੇ।
ਮੈਂ ਕੁਛ ਵੀ ਹੋ ਸਕਦਾ ਉਰੇ ਗਾ ਪੀਣੇ ਵਾਲੀ ਮੈਂ ਇਕੱਲਾ ਹੀ ਉੱਤੇ।
ਚੱਲ ਚੱਕ ਭਰੀ ਚੱਲੀਏ।
ਚਕਾ
ਹੁਣ ਬਾਈ ਆਪਾਂ ਨੇ ਕਹਿ ਰਿਹਾ ਵੀ 2 ਦਿਨ ਨਹੀਂ ਮਾੜਾ ਕਹਿਣਾ, 2 ਗਲਾਸ ਪੀਤੇ 2 ਦਿਨ ਨਹੀਂ ਮਾੜਾ ਕਹਿਣਾ ਉਹਨੂੰ।
ਆ ਗੱਬੇ ਜਾਂ ਦਬੀ ਵੀ ਥੋੜੀ ਜਿਹੀ ਮੱਕੀ ਉਰੇ।
ਠੀਕ ਨਹੀਂ ਚਾਚੇ?
ਆ ਗਿਆ ਹੋ ਕਿਤੇ ਦਲਵੀਰ ਚਕਾ ਕੇ ਦੇਖ ਭਰੀ ਆ ਜਾ ਚਕਾਈਏ
ਚਕਾ ਬਈ ਓਏ,
ਤੂੰ ਚਕਾ
ਜਾਂ ਮੇਰੇ ਕੋਲ ਚਕਾ ਭਰੀ ਆ।
ਔਰ ਰੱਸੀ ਪਾ ਕੇ ਮੋਟਰਸਾਈਕਲ ਤੇ ਅੱਧੀ ਉੱਧਰ ਨੂੰ ਅੱਧੀ ਉੱਧਰ ਨੂੰ ਚੱਕ ਲੈ ਤੂੰ।
ਚੱਕੂਗਾ ਚੱਕਾਂ ਲੈ ਚਕਾ ਦੇ।
ਚਕਾਈ ਚਕਾਈ ਇਹਨੂੰ।
ਉਹ ਐਂ ਅਸੀਂ ਮਾੜੇ ਮਰਦੇ ਆ। ਗੱਲਾਂ ਦੇਖ ਲੈ ਦਲਵੀਰ ਦੀਆਂ, ਮੈਨੂੰ ਦਿਖਦਾ ਕੁਛ ਨਹੀਂ ਮੂਰੇ।
ਨਾ ਹੱਥ ਮੂੰਹ ਹੱਥ ਲੈ ਆਪਣੀ ਚੱਕ ਲੈ, ਦਿਖਦਾ ਨਹੀਂ।
ਬਸ ਰਹਿਣ ਕਿੱਧਰ ਨੂੰ ਜਾਣਾ ਹੁਣ?
ਤੇਰੇ ਖੇਤ ਆ, ਤੂੰ ਅੱਖਾਂ ਮੀਚ ਕੇ ਚੱਲੀ ਜਾਵੇਂ।
ਆ ਦਿਖਦਾ ਨਹੀਂ ਕੁਝ ਵੀ ਕਹਿੰਦਾ। ਇਹ ਮੱਕੀ ਨੂੰ ਪਾਣੀ ਕਾ ਲੱਗੂਗਾ ਯਾਰ?
ਇਹ ਚ ਵਜਨ ਬਹੁਤ ਆ ਮੱਕੀ ਮਾ
ਹਾਂ ਹਜੇ ਨੀ ਲੱਗਣਾ
ਹੈ
ਹੈ।
ਹਜੇ ਨੂੰ ਉੱਪਰ ਜਿਹਦਾ ਐਣ ਦੇ।
ਹਾਂ ਆ ਵਜਨ ਬਹੁਤ ਆ ਮੱਕੀ ਚ
ਹਾਂ ਕਿੱਦਾਂ ਕਹਿੰਦੇ ਚੱਕ ਨਹੀਂ ਹੁੰਦੀ ਹੁਣ।
ਨਾ, ਸੱਚੀ ਕਹਿੰਦਾ।
ਹਾਂ ਤੇਰੀ ਤੋਰੇ ਦਾਦੀ ਆ ਮਿਜਿੰਗਾ ਲਾ ਬੂ ਬੂ ਹੋਣ ਲੱਗਿਆ
ਤੋਰਿਆ ਆ ਸਾਲੀ ਦਾ ਪੈੜਾ ਹੀ ਪੈੜਾ ਹੋ ਗਿਆ ਸੀ ਵੀ ਸਾਰੀ ਮੱਕੀ ਜਾਇ ਜੀ।
ਚੱਲ ਹੁਣ ਕਿਆ ਕਰਾਂ,
ਮੈਂ ਪਾਣੀ ਮੰਗਦੇ ਸੀ ਮੱਕੀ।
ਮੈਂ ਤਾਂ ਕਹਿੰਦਾ ਮੈਂ ਹੁਣੀ ਬਾਲਾ ਲੈ ਕੇ ਆਵਾਂ।
ਆ ਤੇ
ਲਾ ਜਾ ਲਾ ਜਾ ਤਾਂ ਸੱਚੀ।
ਹਾਂ ਦੋ ਡੰਡੇ ਘੱਟ ਹੋਣੇ, ਬਾਲੇ ਪਏ ਆ, ਡੰਡੇ ਬਰਮਾ ਹੀ ਆਉਣਾ ਹੋਰ।
ਰਾਤ ਨੂੰ ਸਾਲੀ ਨੇ ਫੇਰ, ਉਹ ਰਾਤ ਨੂੰ ਫੇਰ ਖਾ ਜਾਣੀ ਉਹਨਾਂ। ਨਹੀਂ
ਚੱਲ ਰਹਿਣ ਦੋ, ਅੱਜ ਉਹਨੇ ਸਲਾਹ ਬਣਾਈ ਵੀ ਹੋਣੀ ਵੀ ਕਿੱਥੇ ਖਾਣੀ ਆ, ਤੂੰ ਸਲਾਹ ਰੰਗ ਭੰਗ ਕਰਦਾ ਨਹੀਂ।
ਸਲਾਹ ਮਹਿੰਗੀ ਪੈਂਦੀ ਸਾਲੀ ਦੀ, ਉਹ ਸਲਾਹ ਮਹਿੰਗੀ ਪੈਂਦੀ ਆ।
ਹੂੰ ਹਾਂ
ਚੱਪਲਾਂ ਕੌਣ ਲਿਆਊਗਾ? ਕਿਆ
ਚੂਹਾ ਨਹੀਂ ਹੈਗਾ ਉਹ ਤੇ ਬੱਚਾ ਏ।
ਉਹਨੇ ਦੇਖ ਕੇ ਚੱਲ
ਪਿੱਛੇ ਹੋ ਜਾ, ਦਿਖਦਾ ਨਹੀਂ।
ਹੂੰ ਥੱਲੇ ਆ ਜਾ, ਮੈਂ ਕਿਹਾ ਹੂੰ ਥੱਲੇ ਆ ਜਾ।
ਹੂੰ ਹੁਣ ਥੱਲੇ ਅੱਜ ਮੈਂ
ਲੈ ਵੀ ਲਾਈਟ ਪਹਿਲਾਂ ਨੱਠ ਗਈ ਸੀ, ਫੇਰ ਵੜ ਪਿਆ ਬੱਲੇ ਮੈਂ।
ਚੱਲਦੀ ਹੈ ਲਾਈਟ ਤਾਂ
ਹਾਂ ਪਹਿਲਾਂ ਨੱਠ ਗਈ ਸੀ, ਹਾਂ ਮੋਟਰ ਚੱਲਦੀ ਗੰਨੇ ਨੂੰ ਝੰਡੀ ਵਾਲੀ।
ਆਂਦਾ ਦੇਖ ਕੇ ਆਉਂਦਾ।
ਹੈ
ਉਹ ਇੰਨੀ ਲਾਈਟ
ਹਾਂ ਉਹ ਖੜ
ਛੇਤੀ ਕਰ ਯਾਰ।
ਹਾਂ ਨਾਲੇ ਕਹਿੰਦਾ ਮੈਂ ਦਬਦਾ ਨਹੀਂ।
ਜਾ,
ਵਜਨ ਬਹੁਤ ਆ ਭਰੀ।
ਤੇਰੇ ਵਰਗਾ
ਦਬਾਤਾ।
ਮੈਂ ਕਿਹਾ ਪਿੰਡ ਛੱਡਾ ਲਿਆ ਕੇ ਇਹਨੂੰ
2 ਘੰਟੇ ਖੜਾ ਰਹੇ ਚੱਕ ਕੇ,
ਉਹ ਗਿੰਦਰ ਲਾ ਕੋ ਜਾ
ਤੇਰੇ ਵਰਗਾ ਤਾਂ 2 ਘੰਟੇ ਖੜਾ ਰਹੇ।
ਲਾ ਗਿਆ ਪੁੱਤ। ਹੋਰ ਕਹਿੰਦਾ ਬਜਰ ਬਹੁਤ ਹੈ ਇੱਥੇ ਤੇ ਜਾਂਦੇ ਰਹੇ ਸੀ ਬਰਾਬਰ
ਬਈ, ਤੁਹਾਡੇ ਰੀਸਾਂ ਨਹੀਂ ਸਾਤੇ ਹੋਣੀ ਆ,
ਹਾਂ ਉਹ ਬਾਈ ਹਾਂ
ਸਿਰ ਪਰ ਲਿਆਣੀ ਦੇ ਇਹਨਾਂ ਦੇ ਤੇ ਤਿੰਨ ਗੇੜੇ ਵੀ ਲਾ ਦੇ ਨਾਲੇ ਤੋੜ ਵੀ ਲਾ ਦੇ।
ਸਾਤੇ ਰੀਸ ਨਹੀਂ ਹੋਣੀ ਤੁਹਾਡੀ, ਕਹਿ ਤਾਂ ਦਿੱਤਾ ਬਾਈ, ਸਾਤੇ ਨਹੀਂ ਰੀਸ ਹੋਣੀ ਤੁਹਾਡੀ।
ਹੈ
ਪਾਏ ਜੇ ਇੱਧਰ ਆਏ ਉੱਥੇ ਕੋਈ ਨਾ ਕਿੱਦੀ
ਇਹ ਤਾਂ ਹੁਣ ਦੂਏ ਗੇਅਰ ਤੇ ਵੀ ਕਰਨ ਤਣ ਲੱਗ ਗਏ, ਕਹਿੰਦਾ ਦੂਆ ਹੀ ਲੈਣਾ ਚਾਚੇ ਰਿਵਰਸ ਵਾਲਾ ਟਰੈਕਟਰ।
ਹੈ ਕਿਹੜਾ
ਇਹਨਾਂ ਨੇ ਕਿਹਾ ਭਰੀਆਂ ਚੱਕਣੀਆਂ,
ਲੈ ਲੈ
ਇਹ ਤਾਂ ਐ ਰਿਵਰਸ ਮੰਗਦੇ, ਰਿਵਰਸ ਕੀ ਟਰੈਕਟਰ।
ਤੁਸੀਂ ਵੀ ਤਾਂ ਤੁਸੀਂ ਵੀ ਇਹ ਇਹਨਾਂ ਦੇ ਨਾਲ ਦੇ ਹੀ ਆ, ਤੁਸੀਂ ਕਹਿੰਦੇ ਬਾਤ ਉਹ ਹੈ।
ਉਹ ਮੈਂ ਨਹੀਂ ਚਲਾਉਂਦਾ ਹੈ ਹਜੇ।
ਹਾਂ ਹਾਂ
ਉਹ ਨਹੀਂ ਜੀ, ਚਾਚੇ ਕਿਆ ਯਾਰ?
ਗਰਿੰਦਰ ਨੂੰ ਗੱਬੇ ਬਿਠਾ ਲਈ, ਉਹਨੂੰ ਨਲਾ ਕੇ ਲਈਏ ਝੱਠੇ ਜੀ।
ਕਿੱਥੇ ਆ? ਚਲਾ ਲਾ ਮੋਟਰ।
ਚੱਲੀਏ, ਚੱਲਦੀ ਮੋਟਰ।
ਚੱਲੀਏ, ਨਲਾ ਲਿਆਉਣਾ।
ਚੱਲੀਏ, ਚੱਠੇ ਨੂੰ ਚੱਲਦੀ ਨਾ ਕਿਵੇਂ ਨਾ ਆਇਆ ਉਹ।
ਚੱਲ ਚੱਲੀਏ। ਜਾਣਾ ਕਿ ਨਾ ਆਉਣਾ?
ਨਾ ਆਇਆ ਉਹ।
ਕਿਹੜੇ ਸਿਆਲਾ ਲਾ ਲੂਗਾ?
ਚੱਲ ਮੈਂ Dalvir ਨਾ ਕਰੂੰਗਾ।
ਨਾ ਆਇਆ ਉਹ, ਨਾਲੇ ਪਾਣੀ ਦੇ ਕੇ ਆਇਓ।
ਉਹ ਨਹਾ ਲਓ। ਉਹ ਨਹਾ ਲਓ, ਅੱਜ ਸੰਗਰਾਂਦ ਆ, ਨਹਾ ਲਓ।
ਨਹਾ ਲੈ, ਦੋ ਵਾਰ ਨਹਾ ਲਿਆ ਸਵੇਰ ਦਾ ਮੈਂ ਤਾਂ। ਦੇਖੋ ਜੀ, ਬੈਂਕ ਗਏ ਤੇ ਨਹਾ ਕੇ ਗਏ।
ਇਹਦਾ ਮਤਲਬ ਆਇਆ ਕਿ ਵੀ ਸੰਗਰਾਂਦ ਨੂੰ ਨਹਾਉਂਦੇ।
ਬੈਂਕ ਗਏ ਤੇ ਨਹਾ ਕੇ ਗਏ ਆ।
ਨਾ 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 ਤਾਂ ਇਹਨੇ ਟਰੈਕਟਰ 'ਤੇ ਬੈਠਾ ਨਹੀਂ ਮੰਨਿਆ ਤੇ ਗੱਗਾ ਪਹੁੰਚਤਾ
ਹਾਂ,
ਫੇਰ ਨਾ ਦਾ ਪੈਣਾ ਤਾਂ।
ਹਾਂਜੀ ਪੁੱਤ, ਚੱਲ।
ਗੱਗੇ ਰਾਣੇ ਦੇਖੋ ਯਾਰ,
ਸਾਰੂ ਜੀ ਦਾ ਆਇਆ, ਕਹਿੰਦਾ ਰੋਪੜ ਨੂੰ ਜਾਣਾ ਤਾਂ ਮੈਂ।
ਆ ਵੀ ਦੇਖ ਲੈ, ਰੋਪੜ ਨੂੰ ਜਾਂਦਾ ਜਾਂਦਾ ਵਿਚਾਰਾ ਆ ਗਿਆ, ਕਹਿੰਦਾ ਚੱਲ ਮੈਂ ਦੇਖਦਾ।
ਚੱਪਲਾਂ ਕਿੱਥੇ ਗੁਰਿੰਦਰ ਦੀਆਂ?
ਆ ਪੰਜਾ ਇੱਧਰ
ਅੱਛੀ ਰੱਖੀ ਆ। ਪਾ ਲਾ।
Dalvir ਚੱਕ ਬਿਠਾ ਲਈ ਨੂੰ, ਗੱਬੇ ਚੱਲੀਏ।
ਗੱਬੇ ਬੈਠਾ ਹੀ ਆ, ਹੁਣ ਕਿ ਕੰਮ ਡਾਲਣਾ।
ਪਠਾਲ ਲਾ।
ਸਿੱਧਾ ਬੈਠ ਪੁੱਤ।
ਉਹ ਚੱਪਲਾਂ ਪਾਏ ਪੈਰਾਂ 'ਚ ਪਹਿਲਾਂ।
ਪੰਜ ਚੱਪਲ ਇਹਦੇ। ਚੱਲ ਚੱਲੀਏ, ਆ ਜਾ।
ਹੌਲੀ ਹੌਲੀ ਜਾਇਓ।
ਲੋ ਜੀ, ਬੈਠ ਰਹੇ ਆ ਬਾੜੇ 'ਚ। ਇੱਧਰ ਮਿਲੋ ਸਾਹਿਬਜੋਤ ਨੂੰ।
ਪਏ ਨੂੰ ਇਹ ਮਿਲੋ ਜੀ, ਸਤਿ ਸ੍ਰੀ ਅਕਾਲ।
ਕਿਆ ਹੋ ਗਿਆ ਤੈਨੂੰ?
ਕੀ ਹੋ ਗਿਆ?
ਯਾਰ ਬੁਖਾਰ ਬਹੁਤ ਚੜ ਗਿਆ ਇੱਕੋ ਲਖਤ।
104 ਤਾਂ
100, ਹਾਂ 104 ਦਾ ਤਾਂ।
ਹੁਣ ਉਤਰ ਗਿਆ?
ਦਵਾਈ ਲੈ ਕੇ ਆਇਆ ਹੁਣ। ਮੈਂ ਤਾਂ ਉਰੇ ਤੇ ਗੱਗੇ ਨੂੰ ਪੁੱਛੀ, ਮੈਂ ਬੈਠਾ ਤਾਂ ਚੰਗਾ ਭਲਾ।
ਜਿਉਂਦਾ।
ਹਾਂ
ਮੈਂ ਨਹਾਇਆ, ਮੈਂ ਕਈ ਵਾਰ ਗਰਮੀ ਸਾਲੀ ਹੁੰਦੀ ਵੀ ਤਾਂ ਕਰਕੇ ਹੋ ਗਿਆ।
ਹਾਂ
ਦੋ ਵਾਰੀ ਠੰਡੇ ਪਾਣੀ ਨਾਲ ਨਹਾ ਲਿਆ, ਅੱਖਾਂ 'ਚੋਂ ਲਾਟੇ ਨਾ ਹਟੇ, ਸੇਕ ਐਂ ਚੱਲੇ ਜਿਕਣਾ ਭੱਠਾ ਚੱਲਦਾ ਹੁੰਦਾ।
ਹਾਂ ਹਾਂ।
ਹੁਣ ਠੀਕ ਆ ਤੂੰ?
ਹਾਂ, ਹੁਣ ਦਵਾਈ ਲੈ ਕੇ ਆਇਆ ਹੁਣ ਕੋਈ।
ਲੋ ਜੀ, ਦਾ ਬਚਾਅ ਹੋ ਗਿਆ।
ਤੈਂ ਨਹਾਉਣਾ ਨਹੀਂ ਤਾਂ
ਯਾਰ ਮੈਨੂੰ ਕਿਆ ਪਤਾ ਤਾ ਮੇਰੇ ਅੱਗੇ ਵੀ ਗਰਮੀ।
ਨਾ ਨਾ ਨਾ, ਨਹਾਉਣਾ ਤਾਂ ਵਧੀਆ ਨਾ।
ਤੇਰੀ ਬਾਡੀ ਨੇ ਕਿਹਾ ਬਈ ਆਹ ਕਿਆ ਕਰਤਾ ਇਹਨੇ ਕੰਮ।
ਲੋ ਜੀ, ਡਾਕਟਰ ਸਾਹਿਬ ਅੱਗੇ।
ਉਹ ਤੂੰ ਲਾਉਂਦਾ ਰੋਜ਼?
ਹਾਂ, ਨਾ ਇਹ ਵੀ ਨਾ ਨਹੀਂ ਮੈਂ ਸੌਂਦਾ।
ਹਾਂ ਹਾਂ, ਆ ਵੀ ਵਲ ਪਈ ਓਏ।
ਨਾ ਨਾ ਚੋ ਸਿਆਲਾ ਚੋ ਗਰਮੀ ਆ।
ਅੱਛਾ,
ਕੰਮ ਕਰਾਂ ਨਾ ਕਰਾਂ, ਵਿਹਲਾ ਫਿਰੀ ਜਾਊਂਗਾ ਪਰ ਨਹਾਉਣਾ।
ਮੱਛਰੇ ਬਹੁਤ ਇੱਕ ਦੌਰੇ ਲਾਈਟ ਵਾਲਾ ਫੋਨ ਦੀ ਮੱਛਰੇ ਪਵਾ ਜਾਂਦਾ।
ਮੱਛਰ ਨੇ ਹੁਣ ਆਉਣਾ ਭਾਈ।
ਕਿਆ ਬਲੌਗ ਬਣਾ ਦੀ ਵੀ ਤੇਰਾ।
ਚਾਚੇ ਇਹਨਾਂ ਨੇ ਪਟੇ ਪਾ ਕੇ ਰੱਖਿਆ ਹੋਇਆ ਉਰੇ, ਰਾਤ ਨੂੰ ਤੰਗ ਕਰਦਾ ਬਹਿਣ
ਹਾਂ,
ਬਹੁਤ ਤੰਗ ਕਰਦਾ।
ਨਹੀਂ।
ਰੱਖੇ ਹੋਏ ਆ, ਕਿਸੇ ਨੇ ਕੁੱਤਾ ਰੱਖਿਆ ਹੋਇਆ, ਕਿਸੇ ਨੇ ਘੋੜਾ, ਇਹਨਾਂ ਨੇ ਮੱਛਰ ਰੱਖਿਆ ਹੋਇਆ।
ਮੱਛਰ ਦੀ ਖੁਰਾਕ ਪਤਾ ਕਿੰਨੀ ਹੈ? ਚਾਚੇ ਨੂੰ ਪੁੱਛ ਕੇ ਦੇਖ ਲੈ।
ਖੂਨ ਪੀਂਦੇ ਆ ਇਹ।
ਹੈਂ?
ਸਾਡਾ ਖੂਨ ਪੀਂਦਾ, ਖਰਾਕ ਵਧੀਆ ਹੋਊਗੀ ਉਹਦੀ।
ਹਾਂ।
ਉਹ ਬੈਠ ਜੂਗੇ, ਉਹ ਕਦੇ ਨਹੀਂ ਕਹੋਗੇ ਮੱਛਰ ਆ।
ਆ ਪੀ ਦੇ ਇੱਕ
ਉਹਨੂੰ ਕਹਿਣਾ ਮੱਛਰ ਤੁਹਾਡੇ ਲੜੀ ਜਾਂਦਾ, ਸਾਡੇ ਤੇ ਲੜਦਾ ਨਹੀਂ।
ਨਾ।
ਪਾਲੇ ਹੋਏ ਕਿ
ਪਾਲੇ ਹੋਏ ਉਹਨਾਂ ਨੇ।
ਸਾਂਭ ਸਾਂਭ।
ਹੂੰ। ਬਾਕੀ ਬਾਈ ਆ ਲੈ ਬੱਲਬ ਪਤਾ ਨਹੀਂ 24 ਘੰਟੇ ਵਾਲੀ ਬਾਤ ਇਹਨਾਂ ਨੇ 5 ਵਜੇ ਤੇ ਬਲਦਾ ਸਵੇਰ ਦਾ।
ਆਹੋ, ਲਾਈਟ ਵਾਲੀ ਫੋਨ ਦੀ ਜ਼ਿਆਦਾ ਆਉਂਦਾ। ਕਿੱਦਾਂ ਚੱਲਦਾ ਬਾਈ ਇਹ?
ਚੱਲ ਆਏ ਆ ਨੇ ਇੱਕਣੇ ਗਾਹਾਂ ਜਿਹੜੇ ਜੀਰੀਆਂ ਲੱਗਣੀਆਂ ਨਾ, ਇਕੱਠਾ ਜਿਹਾ ਹੱਲਾ ਬੋਲ ਕੇ ਮਿੰਟੋ ਮਿੰਟੀ ਮੋਟਰਾਂ ਵਿਹਲੀਆਂ ਦੇ ਪਿਛਲੀ ਵਾਰੀ ਆਪਣੀਆਂ, ਉਹੀ ਕੰਮ ਹੋ ਜਾਣਾ ਐਤਕੀ ਵੀ।
ਤੁਹਾਨੂੰ ਇੱਕ ਹੋਰ ਦੱਸਾਂ, ਹਾੜ ਆਇਆ ਤਾਂ ਜ਼ਿਆਦਾ, ਉਹ ਉਹਦੀ ਉਧਰ ਲਾਈਨ ਟੁੱਟ ਗਈ ਸੀ ਨਾ, ਉਹ ਇੱਧਰ ਤੇ ਚੱਲਦੀ ਆ, ਬਿਰਲੇ ਵਾਲੀ ਇੱਧਰ ਤੇ ਚੱਲਦੀ ਆ ਹਨਾ।
ਹਾਂ। ਹਾਂ। ਕਿਹੜੀ? ਹਾਂ ਹਾਂ ਹਾਂ।
ਉਹ ਸਾਰੀਆਂ ਮੋਟਰਾਂ ਇੱਧਰਲੀ ਲਾਈਨ ਪਰ ਤੇ ਪਈਆਂ ਹੋਈਆਂ, ਜਗ੍ਹਾ ਕਿ ਹਾੜ ਆਇਆ ਤਾਂ ਖੰਭੇ ਖੁੰਭੇ ਸਾਰੇ ਦੇ ਕਰਕੇ ਉਹ ਇੱਧਰ ਤੇ ਚੱਲਦੀ ਆ।
ਹੂੰ
ਉਹਦੀ ਹੁਣ ਗੌਰ ਕਰ ਲਵੇ ਠੀਕ ਆ, ਨਹੀਂ ਜਾਂ ਤਾਂ ਲੱਗਣੇ ਆ ਜਾਂ ਚੱਲਣੀ ਨਹੀਂ।
ਲੋਡ ਵਧੂਗਾ। ਹਾਂ, ਲੋਡ ਵਧੂਗਾ।
ਜਿਹੜੀਆਂ ਆਪਣਾ ਉਹਦੇ ਤੁਰੀਆਂ ਤੇ
ਕਹਿੰਦੇ ਨਹੀਂ ਤਾਂ ਵੀ ਜ਼ਿਆਦਾ ਤਾਂ ਵਧੀਆ ਹੋ ਗਿਆ ਵੀ ਸਾਰੇ ਇੱਕ ਪਾਸੇ ਤੇ ਹੀ ਹੋ ਗਈ ਆ।
ਹਾਂ।
ਉਹ ਆਪਣੇ ਇੱਧਰ ਦੀ ਹੋ ਗਈ ਇੱਕ ਸਾਈਡ ਤੇ ਹੀ, ਬੇਲੇ ਵੱਲ ਤਾਂ ਕਨੈਕਸ਼ਨ ਟੁੱਟਿਆ ਪਿਆ ਉੱਥੇ।
ਅੱਛਾ।
ਇਹ ਰੋਪੜ ਤੇ ਹੀ ਜਾਂਦਾ ਆਪਣੇ ਵੱਲ ਤੇ ਹੀ। ਐਤਕੀ ਦੇਖੀ ਚੱਲਣਾ ਨਹੀਂ ਕੰਮ।
ਜਿਹੜਾ ਮੰਡ ਏਰੀਆ।
ਹਾਂ,
ਚੱਲ ਦੇਖਦੇ ਆ ਕੀ ਬਣਦਾ।
ਇਹ ਗਏ ਤੇ ਅੱਜ ਇਹ ਕਹਿੰਦੇ ਵੀ ਤੁਸੀਂ ਇੱਧਰ ਤੇ ਜੈਂਪਰ ਖੋਲ ਦੋ, ਆਪੇ ਕਰੂਗੇ ਉਹ। ਹੁਣ ਜੇ ਇਹ ਬਿਜਲੀ ਵਾਲੇ ਦੇ ਕੰਮ ਆ ਸੀ, ਕਾਹਨੂੰ ਕਰੀ ਆ? ਚੱਲਣਾ ਨਹੀਂ ਕੰਮ ਬਹੁਤ ਬਹੁਤਾ ਲੰਬਾ ਇਹ।
ਨਹੀਂ ਨਹੀਂ, ਇਕੱਠੀਆਂ ਮੋਟਰਾਂ ਚੱਲ ਪਈ, ਲੋੜ ਹੀ ਨਹੀਂ ਉਹ ਹੋਣਾ।
ਹੁਣ ਯਾਰ ਅੱਗੇ ਦਾ ਜੇ ਆਟੋਮੈਟਿਕ ਨਾ ਹੋਵੇ ਤਾਂ ਵੀ ਆ, ਸਾਰਿਆਂ ਨੇ ਦੱਬ ਦੇਣੇ ਤੇ ਇੱਕੋ ਲੱਤ ਕੜਕੜ ਹੋਣੀ ਆ, ਉਹਨਾਂ ਕਿੱਥੇ ਲੋਡ ਚੱਲਣਾ।
ਹਾਂ ਹਾਂ ਹਾਂ।
ਬਾਕੀ ਚਾਚਾ ਦੱਸੂਗਾ। ਹੈ ਚਾਚੇ, ਅਸੀਂ ਤਾਂ ਉਹ ਗੱਲ ਕਰਦੇ ਆ ਵੀ ਜਿਹੜੀ ਇੱਧਰ ਤੇ ਲਾਈਨ ਪਾਈ ਹੋਈ ਆ, ਉਹ ਤਾਂ ਹੀ ਚੱਲਦੀ ਐ ਐਤਕੀ ਬਿਜਲੀ ਵਾਲੀ, ਮੰਡ ਵਾਲੀ।
ਹਾਂਜੀ। ਹਾਂ, ਕਿਹੜੀ? ਉਹਦਾ ਕਹਤਾ ਤੇਰਾ ਇੱਥੇ ਦੇ ਨਾ ਕਹਿੰਦਾ ਤਾਰਾਂ ਕੱਢ ਦੇਣੀਆਂ ਯਾਰ। ਹੁਣ ਮੇਰੀ ਗੱਲ ਸੁਣ ਲੈ, ਹੁਣ ਉਹਦਾ ਹੁਣ ਨਦੀਆਂ ਸੁੱਕ ਗਈਆਂ, ਸਭ ਕੁਝ ਹੁਣ ਹੁਣ ਟਾਈਮ ਹੈ, ਹੁਣ ਕਹੇ ਤੇ ਖਾਲੀ ਹੈ।
ਹੂੰ। ਸਭ ਕੁਝ ਹੋ ਗਿਆ, ਹੁਣ ਖੇਤ ਖਾਲੀ ਆ।
ਹੁਣ ਉਧਰ ਦੀ ਬਰਲੇ ਨਾਲ ਹੋਣੀ ਚਾਹੀਦੀ ਆ ਉਹ।
ਹਾਂ।
ਇਹਦੇ ਬਹੁਤ ਤਾਰਾਂ ਮੋਟੀਆਂ ਜੋ ਪਟਾ ਕੇ ਪੈਣੇ, ਦੇਖੀ ਤੂੰ, ਹੈ ਕਿ ਨਹੀਂ?
ਹਾਂ, ਇਹ ਇਕੱਠੀਆਂ ਨਹੀਂ ਨਾ ਮੋਟਰਾਂ ਚੱਲਣ।
ਐ ਸਾਨੂੰ ਵੀ ਬਿਠਾ ਲੈਣਾ ਉਰੇ।
ਉਹ ਤਾਂ ਜਦ ਤਾਂ ਜੁੜ ਗਈਆਂ, ਮੇਰੀ ਗੱਲ ਸੁਣ, ਉਹ ਤਾਂ ਜੁੜ ਗਈਆਂ ਜਦ ਤਕਰੀਬਨ ਧਾਨ ਲੱਗੇ ਵੇ ਤੇ ਪਾਣੀ ਹੋ ਗਿਆ ਮੰਡਵਾ ਬਹੁਤ ਜਾਂਦੇ, ਨਦੀਆਂ ਟੁੱਟ ਗਈਆਂ, ਮੋਟਰ ਅੱਧੀਆਂ ਬੰਦ ਹੋ ਗਈਆਂ, ਉਹ ਤਾਂ ਲਾਈਨ ਤਾਂ ਝੱਟ ਚੱਲ ਗਈ।
ਹਾਂ ਹਾਂ ਹਾਂ। ਅੱਧੀਆਂ ਬੰਦ ਹੋ ਗਈਆਂ।
ਜਾਂ ਹੁਣ ਲਵਾਈ ਹੋਣੀ ਧਾਨਾਂ ਦੀ ਸਾਰੀ ਲਾਈਨ ਕਿੱਥੇ ਝੱਟ ਚੱਲ ਜੂਗੀ?
ਫੇਰ ਜੀ ਨਿਕਲਣੀ ਇਹਦੀ।
ਹਾਂ,
ਜਦ ਟੁੱਟੀਆਂ ਨੇ ਤੇ ਆਪਣੇ ਵਾਲੇ ਬੂਝੇ ਮਾਰ ਕੇ ਸੀਗੀ ਜੀ।
ਫਿਰ ਐਂ ਦੇਖ ਲਈ, ਜੇ ਖਰਾਬ ਹੋ ਗਈ ਇਹਨੂੰ ਛੇਤੀ ਛੇਤੀ ਠੀਕ ਵੀ ਨਹੀਂ ਕਰਨੀ ਆਪਣੀ।
ਫੇਰ ਤਾਂ ਲਾ ਦੇਣੇ ਯਾਰ ਖੇਤਾਂ 'ਤੇ ਲੋਕਾਂ ਨੇ, ਹੁਣ ਟਾਈਮ
ਹਾਂ।
ਸਮਝ ਨਹੀਂ ਲੱਗ।
ਹੈ।
ਹੂੰ।
ਉਹ ਨਹੀਂ, ਫਿਰ ਉਹੀ
ਉਹ ਬਰਲਾ ਹੁਣ ਲੱਗ ਹੋਣਾ ਚਾਹੀਦਾ ਆਪਣਾ, ਲੱਗ ਹੋ ਜਾਣਾ ਬਸ
ਸਾਰਾ
ਕਹਿੰਦਾ ਮੈਂ, ਸਾਰੀ ਉਹ
ਉੱਥੇ ਤੇ।
ਇਕੱਠਾ ਕਰਿਆ ਪਿਆ।
ਖਰਾਬ ਹੋਣੀ ਆ ਫਿਰ ਨਾਲੇ।
ਹੁਣ ਬਰਲਾ ਲੱਗ ਹੋ ਜਵੇ ਬਸ।
ਭੱਜ ਗਈ, ਲੈ ਉਹ ਸ਼ੁਕਰ।
ਲੈ ਭੱਜ ਗਈ।
ਨੱਠਣੀ ਉਹਦੀ ਹੁਣ ਇਹਦਾ ਮੇਰੀ ਗੱਲ ਸੁਣਦਾ, ਪਹਿਲਾਂ ਨੱਠ ਗਈ ਨਹੀਂ, 5 ਵਜੇ ਨੱਠਦੀ ਆ ਇਹ, ਸੱਚ ਨਹੀਂ ਨੱਠ ਗਈ ਉਹ 2 ਘੰਟੇ ਹੁਣ ਤਾਂ ਹੀ ਦਿੱਤੇ ਇਹਨਾਂ ਨੇ।
ਅੱਛਾ।
ਭਰ ਗਿਆ ਖੇਤ ਉਹ,
ਹਾਂ, ਥੋੜਾ ਬਹੁਤਾ ਹੀ ਰਹਿੰਦਾ, ਕਹਿੰਦਾ ਭਰ ਜਾਣਾ, ਭਰ ਗਿਆ ਹੋਣਾ।
ਥੋੜਾ ਬਹੁਤਾ ਰਹਿੰਦਾ ਇਹਦਾ ਕਿੰਨਾ ਕੁ,
ਹਾਂ। ਇਹੀ ਕਰਦਾ ਤਾ ਸੀ, ਮੈਂ ਕਿਹੜਾ ਪੁੱਛਿਆ। ਕਹਿੰਦਾ ਭਰ ਜਾਣਾ ਜੇ ਅੱਧਾ ਘੰਟਾ ਘੰਟਾ ਚੱਲ ਗਈ।
ਬਸ ਅੱਧਾ ਘੰਟਾ ਜਦ ਚੱਲੇ ਲਈ।
ਹਾਂ, ਅਸੀਂ ਆਏ ਆ ਉੱਥੇ ਤੇ।
ਆਹੋ, ਅੱਧਾ ਘੰਟਾ ਚੱਲ ਲਈ ਜਾਂਦੇ, ਫਿਰ ਭਰ ਗਿਆ ਹੁਣ।
ਹੋਰ ਹੋਰ।
ਇੰਨਾ ਤਾਂ ਉਧਰ ਵੀ ਚੱਲਦਾ ਫਿਰ,
ਹੋਰ
ਆਹੋ, ਇੰਨਾ ਫਿਰ ਜੇ ਜ਼ਿਆਦਾ ਆਏ ਵੀ ਲੋਕਾਂ ਦੇ ਭਰ ਦੇਣੇ ਤੇ।
ਠੀਕ ਹੈ ਨੀ? ਲੋਕਾਂ ਦਾ ਨਹੀਂ ਵੜਨਾ ਪਾਣੀ ਉੱਥੇ, ਉਹ ਖੇਤ ਨੀਵਾਂ ਆਪਣਾ।
ਹਾਂ। ਅੱਛਾ।
ਹਾਂ, ਤਾਂ ਹੀ ਛੱਡ ਕੇ ਆ ਜਾਂਦੇ ਸੀ ਉਹਨੂੰ।
ਕਿਹੜਾ?
ਖੱਡ ਨਾ ਪਵੇ ਆਲੇ ਦੁਆਲੇ ਇਹਨੂੰ ਮਾੜੀ ਮੋਟੀ
ਗੰਨੇ ਵਾਲਾ?
ਹੂੰ।
ਪਰਲੇ ਉਰਲੇ ਪਾਸੇ ਤਾਂ ਚੜਦਾ ਹੀ ਨਹੀਂ ਨਾ, ਪਰਾਂ ਹੀ ਚੜਨਾ।
ਗੰਨੇ ਆ ਜਦੋਂ ਤੁਸੀਂ ਬੀਜ ਲਿਆਏ ਆ 95 ਦਾ।
ਅੱਛਾ, ਵਧੀਆ ਹੋ ਗਿਆ।
ਹੂੰ।
ਗੰਨਾ ਪੂਰਾ ਗਿਆ ਜਾ ਕੇ ਆਇਆ, ਕਿਹੋ ਜਿਹਾ ਗੰਨਾ ਪੂਰਾ
ਬਹੁਤ ਵਧੀਆ।
ਚੱਲ ਵਧੀਆ
ਖੜਾ ਗੰਨਾ
ਅਜੇ ਕਦ ਵੀ ਹੋਣੀ ਪਨੀਰੀਆਂ ਫਿਰ?
ਵਧੀਆ ਵਧੀਆ।
ਹੈ।
ਪਨੀਰੀਆਂ ਕਦ ਵੀ ਹੋਣੀ ਆ?
ਹਾਂ,
ਯਾਰ ਮੈਂ ਤਾਂ ਬਾਈ ਲੇਜ਼ਰ ਨੂੰ ਉਡੀਕਦਾ, ਮੈਂ ਲੇਜ਼ਰ ਕਰਾਉਣਾ।
ਇਹ ਲੋਨ ਹੋਊਗਾ ਤਾਂ ਹੀ ਆਊਗਾ।
ਵਾਹ, ਜਾਣਾ ਇੱਕ ਦੋ ਦਿਨ ਚ
ਮਹਾਰਾਜ ਕਰੂ ਕਿਰਪਾ।
ਲੋਨ ਹੋ ਜਾਵੇ ਕੱਲ ਨੂੰ ਲਈਏ ਲੋਨ, ਅੱਜ
ਕਰੂਗਾ ਹੀ ਕਿਰਪਾ।
ਅੱਛਾ, ਬਸ ਦੋ ਤਿੰਨ ਦਿਨ ਦਾ ਪ੍ਰੋਸੈਸ ਹੋਊਗਾ।
ਅਪਲਾਈ ਕਰਿਆ। ਹੂੰ।
ਮੈਂ ਲੱਗਣ ਨੂੰ ਕੱਲ ਨੂੰ ਪਤਾ।
ਇੱਕ ਵਾਰੀ ਬੈਂਕ ਵਾਲੇ ਹਾਂ ਕਹਿ ਦੇਣ ਵੀ ਹਾਂ, ਹਰੀ ਝੰਡੀ ਦੇ ਦੇਣ।
ਬਾਅਦ ਨੂੰ ਤਾਂ ਉੱਥੇ ਟਰੈਕਟਰ ਉੱਥੇ ਹੀ ਖੜਨਾ ਜਾ ਕੇ।
ਠੀਕ ਨੀ ਗੱਲ।
ਹੋਰ ਕੀ ਹੈ।
ਟਰੈਕਟਰ ਉੱਥੇ ਹੀ ਖੜਾਉਣਾ ਫਿਰ ਜਾ ਕੇ ਕਿ ਬੈਂਕ ਤੇ ਜਦੇ ਫੋਨ ਕਰ ਦੇਣਾ ਇਹਨੇ ਅੱਜ ਵੀ ਨੇ।
ਉਹ ਅੱਜ ਅਸੀਂ ਜਾਇਆ ਏ, ਅਪਲਾਈ ਕਰਿਆ ਜਾਂਦਾ
ਹਾਂ
ਹਾਂ।
ਅੱਜ। ਕੱਲ ਤੱਕ ਕਹਿੰਦਾ 12 1 ਵਜੇ ਤੱਕ ਕਹਿੰਦਾ ਵੀ ਪਤਾ ਅੱਜ ਵੀ ਹੋਊਗਾ ਕਿ ਨਹੀਂ ਹੋਊਗਾ।
ਅੱਛਾ।
ਹੁਣ ਭਾਈ ਨਾਲੇ ਲਿਆਉਣਾ ਵੀ ਜਸਵੰਤ ਦਾ, ਜਸਵੰਤ ਦਾ ਕਿ ਨਾ ਲੈਂਡ ਫੋਰਸ ਦਾ।
ਨਾ ਨਾ, ਲੈਂਡ ਫੋਰਸ ਦਾ।
ਸੱਚੀ ਬਾਕੀ ਉਹ ਵੀ ਚਲਾ ਕੇ ਦੇਖਦੇ ਭਾਈ, ਕਿਆ
ਲੈਣ ਫੋਰ। ਹੂੰ।
ਹਾਂ, ਠੀਕ ਹੈ।
ਕਹਿੰਦਾ।
ਨਾ ਚਲਾਉਣੀ ਸਭ ਚਾਹੀਦੀ ਆ, ਕੰਪਨੀ ਹਰੇਕ ਤੇ ਚੈੱਕ ਕਰਨੀ ਚਾਹੀਦੀ ਆ।
ਅਲੱਗ ਅਲੱਗ, ਹਾਂ, ਤਕਨੀਕ ਚਾਚੇ, ਸਾਰੇ ਤਕਨੀਕਾਂ ਅਲੱਗ ਅਲੱਗ ਆ, ਸਾਰੀ ਇੱਕ ਵਾਰ ਸੇਮ ਕੋਈ ਨਹੀਂ।
ਆਹੋ ਫਿਰ।
ਹੱਦ ਆਏ ਹੁੰਦਾ ਹੈ ਕਈਆਂ ਨੇ ਬਾਗਟ ਬਾਈ ਜਿਹੜੀ ਮਰਜ਼ੀ ਲੈ ਲਾ, ਸਿਸਟਮ ਜਿਹੜਾ ਮਰਜ਼ੀ ਲਾ ਲਾ, ਉਹ ਚੀਜ਼ ਹੁੰਦੀ ਆ।
ਸਿਸਟਮ ਆ।
ਉਹ ਜਿਕਣਾ ਹੁਣ ਇੱਕ ਕੰਪਨੀ ਦਾ ਹੀ ਸਾਰਾ ਸਮਾਨ ਆ ਨਾ, ਤਾਂ ਸਭ ਤੋਂ ਵਧੀਆ ਰਹਿੰਦਾ।
ਹਾਂ, ਆਹੋ
ਆਪਾਂ ਇੱਕ ਕੋਲੇ ਜਾ ਸਕਦੇ, ਸਾਰੀ ਗਾਰੰਟੀ।
ਹੂੰ।
ਮੇਨ ਬਸ ਯਾਰ, ਮੇਨ ਪਤਾ ਕਿਆ ਚਾਹੀਦਾ ਚਾਚੇ, ਸਾਲ ਬਾਅਦ ਜਦ ਚਲਾਉਣਾ ਚੋ 6 ਮਹੀਨੇ ਬਾਅਦ ਅਸੀਂ ਸਰਵਿਸ ਫ੍ਰੀ ਦੇਣੀ ਚਾਹੀਦੀ ਬਸ, ਹੋਰ ਕੁਛ ਨਹੀਂ।
ਆਹੋ।
ਐਨੇ 'ਚ ਬੰਦਾ ਖੁਸ਼ ਹੋ ਜਾਂਦਾ।
ਉਹ ਮੈਂ ਜਾਂਦਾ ਤਾਂ ਬਟਨ ਖਰਾਬ ਆ, ਕੁਛ ਖਰਾਬ ਆ, ਮਿੰਟ 5 ਲਾਉਣੇ ਉਹਨਾਂ ਨੇ, ਸਰਵਿਸ ਕਰਨੀ ਸਾਰੇ ਦੀ। ਤੇ ਚੱਲੇ ਚੱਲਦਾ ਵੀ ਹੈ ਤਾਂ ਵੀ ਸਰਵਿਸ ਕਰਾਉਣੀ ਮੈਂ।
ਆਹੋ ਠੀਕ ਆ, ਫਿਰ ਮੈਂ ਨਾ ਤਸੱਲੀ ਹੋ ਜਾਂਦੀ।
ਇਹ ਕੰਪਿਊਟਰ ਹੈ ਯਾਰ, ਇਹਦਾ ਕੀ ਪਤਾ ਵੀ ਕਿਆ ਖਰਾਬੀ ਆ ਜਾਣੀ, ਆਪਾਂ ਨੂੰ ਨਹੀਂ ਪਤਾ ਲੱਗਣਾ ਇਹ 'ਚ।
ਆਹੋ ਆਹੋ।
ਨਾ ਨਾ ਆਪਾਂ ਨੂੰ
ਇਹਦਾ ਖੜੇ ਦਾ ਹੀ ਪਤਾ ਲੱਗਦਾ ਵੀ, ਜਾਂ ਫਿਰ ਖੇਤ ਵਾਲਾ ਦੱਸਦਾ ਵੀ ਭਾਈ ਉਹ ਦੇਖ ਲੈ ਪਰਲੀ ਸਾਈਡ ਨੀਵਾਂ ਪਿਆ।
ਆ ਉਹ ਐਂ ਤਾਂ ਉਜੇ
ਨਾ ਠੀਕ ਆ।
ਹਾਂ, ਉਹ 'ਚ ਕੱਢਣਾ ਫਰਕ,
ਕੱਢਣਾ ਫਿਰ,
ਹਾਂ
ਜ਼ੀਰੋ ਲੈਵਲ 'ਚ ਕੱਢਣਾ ਫਿਰ।
ਕਿਉਂਕਿ ਮੇਰੇ ਵਾਲੇ 'ਚ ਇੱਕ ਦੋ ਵਾਰੀ ਆ ਲਈ ਨਾ ਥੋੜੀ ਬਹੁਤੀ ਪ੍ਰੋਬਲਮ।
ਅੱਛਾ,
ਚੱਲ ਉਹਦਾ ਉਰੀ ਫੋਨ ਕਰਕੇ ਰੀਸੈਟ ਕਰਾ ਕੇ ਉਰੀ ਸੈਟਿੰਗ ਹੋ ਗਈ ਤੀ।
ਉਹ ਭਾਈ ਸਾਨੂੰ ਜਮਾ ਨਹੀਂ ਔਖੀ ਲੱਗਣੀ, ਸਾਡੇ ਕੋਲ ਪਹਿਲਾਂ ਡਰਾਈਵਰ ਹੈਗਾ ਏ।
ਡਰਾਈਵਰ ਚੋਟੀ ਦਾ ਰਾਂਬਾ ਕਦੇ ਆਇਆ ਨਹੀਂ, ਪੁੱਛ ਲੈ ਚਾਚੇ ਨੂੰ।
ਹੂੰ,
ਚਾਚੇ ਨੇ ਦੋ ਵਾਰੀ ਕਰਕੇ, ਚਾਚਾ ਮੈਨੂੰ ਫੇਰ ਕਹੀ ਜਾਵੇ, ਦਿਲ ਧੱਕੀ ਜਾਵੇ ਨਾ ਚਾਹ ਪਿਲਾ ਦੇ ਕਰੇ।
ਹਾਂ ਠੀਕ ਆ।
ਦੇਖ ਲਾ ਸਾਹਿਬ, ਉਹ ਤਾਂ ਦੋ ਵਾਰੀ ਕਰਨਾ ਗੱਲਬਾਤ ਬਣਾ ਦੀ। ਫੇਰ ਕਹਿੰਦਾ ਢਾਲ ਵੀ ਥੋੜੀ ਚਾਹੀਦੀ ਆ। ਮੈਂ ਕਿਹਾ ਤੂੰ ਬੈਠਾ ਰਹਿ, ਫੇਰ ਦੱਸੀ ਮੈਨੂੰ। ਹੁਣ ਤੱਕ ਨਹੀਂ ਹਿੱਲੇ ਚਾਚੇ, ਹਿੱਲੇ ਖੇਤ?
ਨਾ ਬਈ,
ਹੁਣ ਪਣਾ ਚੜ ਗਿਆ ਉਹਨਾਂ।
ਹਾਂ, ਪਣਾ ਚੜਾਤਾ ਤਾਂ ਵੀ ਨਹੀਂ ਹਿੱਲੇ
ਪਣਾ ਤਾਂ ਪੈ ਗਿਆ ਹੁਣ।
ਚਾਚੇ।
ਪਣਾ ਤਾਂ ਜਿਹੜੀ ਹੈਗੀ ਨਾ, ਜਦ ਨਦੀਆਂ ਨੇ ਕਰਤੀ ਹੇਠ ਉੱਪਰ ਜ਼ਮੀਨ ਮਾੜੀ ਮੋਟੀ,
ਹਾਂ
ਹੂੰ,
ਉੱਥੇ ਕੱਦੂ ਦੁਬਾਰਾ ਹੋਇਆ। ਉਹ ਲੇਲੀ ਜਿੱਥੇ ਸਾਡੀ ਮੋੜ ਉੱਪਰ ਜਾਂਦੀ ਸੀ ਨਾ, ਇਕੱਠੀ ਹੋਈ ਜਾਂਦੀ ਸੀ
ਹਾਂ ਹਾਂ
ਅੱਛਾ, ਹਾਂ ਹਾਂ
ਲੈ। ਪਣਾ ਦਾ ਨਾ ਚਾਰ ਉਂਗਲ ਸਾਲਾ ਰੁੜ ਪੈਂਦਾ ਮੂਹਰੇ। ਇਹ
ਹਾਂ,
ਹਾਂ, ਮੂਹਰੇ ਤੁਰ ਪੈਂਦਾ।
ਕਰਨੇ ਕੰਪਿਊਟਰ ਇੱਥੋਂ ਫੇਰ ਕੁਆਰੇ ਪਾ ਕੇ ਕਰਨੇ ਸਾਰੇ ਹੀ ਆਪੇ ਘੁਮਾ ਦੇਣਾ ਫਟਾਫਟ
ਕਮਾਉਣੇ ਆ ਉਹ ਤਾਂ ਆਪਾਂ ਨੇ। ਹਾਂ,
ਚੱਲ ਹੁਣ ਐਤਕੀ ਤੁਸੀਂ
ਚੱਲਣ ਦੇ।
ਹੁਣ ਤਾਂ ਯਾਰ ਆਪਣਾ ਹੈ, ਹੁਣ ਤਾਂ ਟੈਨਸ਼ਨ ਹੀ ਨਹੀਂ ਕੋਈ।
ਚੌ ਚ ਘਮਾਈ ਜਾਣੇ। ਹਾਂ,
ਹਾਲੇ ਆਪਣਾ ਨਹੀਂ ਕਹਿ ਸਕਦੇ ਬਈ, ਹਾਲੇ ਨਹੀਂ ਆਪਣਾ ਕਹਿ ਸਕਦੇ, ਆਏ ਤੇ ਆਪਣਾ।
ਉਹ ਆਪਣਾ ਹੀ ਆਪਣਾ, ਟੈਨਸ਼ਨ ਕਾਹਤੇ ਲੈ ਕੇ ਉਹ ਯਾਰ ਆਪਣਾ ਬਸ।
ਹਾਂ ਚੱਲ
ਜਾਂ ਤੈਨੂੰ ਕਹਿ ਤਾ ਚਾਚੇ।
ਫਿਰ ਜੇ ਚਲਾਉਣੇ ਵਾਲੇ ਬਣੇ ਹੋ, ਫਿਰ ਜੇ ਐਡੀ ਉਹ ਗੱਲ ਆ, ਫਿਰ ਮੈਂ ਆਪਣੇ ਵਾਲਾ ਲਿਆ ਕੇ ਖੜਾ ਦਿੰਦਾ।
ਹਾਂ,
ਠੀਕ ਹੈ,
ਜੇ ਚਲਾਉਣਾ ਹੀ ਆ, ਠੀਕ ਨਹੀਂ?
ਉਹ ਜਾਓ ਚਾਚਾ, ਤੇਰੀ ਪਿੱਠ ਨਹੀਂ ਲੱਗਣ ਦਿੰਦਾ, ਤੇਰਾ ਲੋਨ ਪਾਸ ਹੋਵੇ ਚਾਹੇ ਨਾ ਹੋਵੇ।
ਹਾਂ, ਜਵਾਨ ਕਰਤੀ ਜਾ ਫਿਰ ਮੈਨੂੰ ਦੱਸਦੀ ਫਿਰ ਭਾਈ ਜੇ ਚਲਾਉ।
ਜਾ ਠੀਕ ਨਹੀਂ ਬਈ ਅੱਗੇ ਜਾ।
ਮੈਨੂੰ ਯਾਰ ਚਲਾਉਣ ਕਰਕੇ ਔਖੀ ਹੋ ਜਾਣੀ ਨਾ ਫਿਰ ਸੈਲਰ ਦਾ ਵੀ ਉਧਰ ਚਾਚੇ,
ਹੂੰ
ਚਲੋ ਮਹਾਰਾਜ ਕਿਰਪਾ ਹੀ ਕਰੂਗਾ।
ਫਿਰ ਦੋ ਪਾਸੇ ਭੱਜ ਨੱਠ ਨਹੀਂ ਹੋਣੀ। ਪਰ ਇੱਕ ਤੈਨੂੰ ਹੋਰ ਦੱਸਦਾ
ਪਰ ਇੱਕ ਗੱਲ ਆ ਮਿੱਤਰਾ,
ਮੈਂ ਆਪਣਾ ਤਜਰਬਾ ਜਿਹੜਾ ਤੈਨੂੰ ਦੱਸਦਾ ਚਾਚੇ, ਤੁਸੀਂ ਵੀ
ਹਾਂ
ਹੈਲੋ, ਇੱਕ ਤੈਨੂੰ
ਕਰੇ ਵੇ ਆ।
ਹਾਂ
ਚੱਲ ਤੂੰ ਆਪਣੀ ਗੱਲ ਬਾਅਦ ਵਿੱਚ ਦੱਸੀ। ਪਰ ਕੰਪਿਊਟਰ ਹੋਇਆ ਤਾਂ ਆਪਣਾ ਧਾਨਾਂ ਦੇ ਪਹਿਲਾਂ ਹੀ ਹੋਇਆ ਤਾ ਨਾ,
ਹਾਂ, ਤੂੰ ਸੁਣਾ। ਹਾਂ ਹਾਂ, ਪਾਰ ਥੋੜੀ ਹੋਇਆ,
ਹੂੰ
ਪਰਾਰ ਹੋਇਆ ਤਾ।
ਪਰਾਰ ਹੋਇਆ, 2 ਸਾਲ ਹੋ ਗਏ, ਤੀਆ ਸਾਲ ਆ।
ਨਹੀਂ ਅੱਗੇ ਖੁੰਝਾਂ ਮੈਂ ਧਾਨ ਮਰ ਜਾਂਦੇ ਤੇ ਉੱਚੇ ਨੀਵੇਂ ਹੋ ਜਾਂਦੇ ਆ।
ਹਾਂ ਹਾਂ
ਉਹ ਕੈਰਾਂ ਦੇ ਘਰੇ ਕਰਾਏ ਤੇ ਅਸੀਂ
ਹਾਂ
ਅੱਛਾ,
ਮੈਂ ਦੇਖਿਆ ਇੱਕ ਟੱਕਾ ਨਹੀਂ ਤਾਂ ਮਰਿਆ ਆ ਤਾਂ ਨਦੀ ਨੇ ਫਿਰ ਮਾਰਿਆ ਦੂਏ ਦੂਏ ਸਾਲ ਆ ਕੇ, ਹੈ ਕਿ ਨਹੀਂ?
ਹਾਂ
ਨਹੀਂ ਖੁੰਝਾ ਪਰ ਨਾ ਨੀਵਾਂ ਉੱਚਾ ਨੀਵਾਂ ਹੋਈ ਜਾਂਦਾ, ਡੌਲਾ ਪਾਉਂਦੀਆਂ ਪਾਉਣੀਆਂ ਪੈਂਦੀਆਂ ਉੱਥੀ ਉਹਦੀਆਂ
ਨੀਵਾਂ। ਹੂੰ
ਹਾਂ, ਉੱਥੇ ਉੱਥੇ ਉੱਥੇ।
ਜਿੱਥੇ ਪਹਿਲਾਂ ਹੁੰਦੀਆਂ ਉੱਥੀ ਪਾਉਣੀਆਂ ਪੈਂਦੀਆਂ, ਉੱਕਣੇ ਕਿਆਰੇ ਉੱਚੇ ਨੀਵੇਂ ਕਰਨੇ ਪੈਂਦੇ ਆ।
ਯਾਰ ਅੱਗੇ ਕਹਿੰਦੇ ਹੁੰਦੇ ਤੇ ਵੀ ਧਾਨ ਲਾਉਣੇ ਬਹੁਤ ਔਖੇ ਆ, ਜਾਂ ਲੇਜ਼ਰ ਕਰਾ ਹੁੰਦੇ ਹੁੰਦੇ।
ਹਾਂ ਹਾਂ,
ਹੁਣ ਤਾਂ ਇਹ ਪੱਧਰ ਆਏ, ਦੋ ਦੋ ਉਂਗਲ
ਉਹ ਜਾਤ ਤਾਂ ਮੇਰੀ ਗੱਲ ਸੁਣ ਲੈ,
ਬਾਈ ਪਾਣੀ ਦਾ ਬਹੁਤ ਫਰਕ ਆ ਚਾਚੇ, ਪਾਣੀ ਦੀ ਬੱਚਤ ਬਹੁਤ ਹੈ ਇਹਦੇ ਨਾਲ।
ਪਾਣੀ ਸਾਰੇ ਚ। ਹਾਂ, ਬੱਚੇ ਤੋਂ ਬੱਚੇ ਦਾ ਮਰ ਗਈ ਬੱਚੇ ਤੇ
ਫਰਕ ਤਾਂ ਹੋਊਗਾ ਪਾਣੀ ਦਾ।
ਹਾਂ
ਪਾਣੀ ਦਾ ਮੱਛਰ ਬਹੁਤ ਹੋ ਗਿਆ ਸਾਲਾ, ਦੰਦੀਆਂ ਵੱਢਣ ਲੱਗ ਗਿਆ।
ਲੱਗ ਗਿਆ ਵੱਢਣ ਅੱਜ।
ਹੈ ਚਾਚੇ, ਤੂੰ ਦੱਸੀ ਤਜਰਬਾ ਮੇਰਾ ਸਹੀ ਆ ਵੀ ਜੇ ਹੁਣ ਤੈਨੂੰ ਮੈਂ ਕਹਾਂ ਵੀ ਮੈਨੂੰ ਚੀਜ਼ ਸਿਖਾ ਦੇ ਆਹ, ਤੂੰ ਮੈਨੂੰ ਸਿਖਾਈ ਨਹੀਂ, ਚੱਲ ਠੀਕ ਆ, ਮੈਂ ਆਪਣੇ ਤਜਰਬੇ ਨਾਲ ਸਿੱਖੀ ਹੋਵੇ, ਬੰਦਾ ਕਦੇ ਮਾਰ ਨਹੀਂ ਖਾਊਗਾ।
ਕਾਹਦਾ? ਹੂੰ ਹੂੰ ਕੋਈ ਨੂੰ ਕਾਹਨੂੰ ਲਿਆ ਯਾਰ। ਹਾਂ
ਹੂੰ
ਵੀ ਜਿਹਨੇ ਆਪਣੇ ਤਜਰਬੇ ਨਾਲ ਚੀਜ਼ ਸਿੱਖ ਲਈ ਨਾ ਹਿੰਟ ਕਰਕੇ
ਹਾਂ
ਹੂੰ ਹਾਂ,
ਵੀ ਮੈਂ ਸਾਲਾ ਇਹਦੇ ਉੱਪਰ ਕਰਨੀ ਆ, ਉਹ ਬੰਦਾ ਕਦੇ ਮਾਰ ਨਹੀਂ ਖਾਊਗਾ, ਕਦੇ ਰਾਂਬਾ ਨਹੀਂ ਆਊਗਾ।
ਹਾਂ ਹਾਂ
ਅੱਛਾ,
ਜਿਹੜੇ ਚੇਲੇ ਬਣੇ ਵੇ ਆ ਬੰਦੇ ਵੀ ਕਿਸੇ ਸਿੱਖ ਕੇ ਕਰਦੇ ਦੇਖੇ ਆ, ਮੈਂ ਜਾਂਦਾ ਰਹਿਣਾ ਬਥੇਰੇ ਆਪਣੇ ਆੜੀਆਂ ਕੋਲ, ਉਹ ਸਾਲੇ ਉੱਕਣਾ ਕਾਮਯਾਬ ਨਹੀਂ ਹੈਗੇ, ਕੰਮ
ਹੂੰ ਹੂੰ
ਭਾਵੇਂ ਤਵੀਆਂ ਤੋੜਤੀਆਂ ਦੇ 10 ਸਾਡੀਆਂ, ਰੁਪਈਆ 2 ਲੱਖ ਲੈਣਾ ਮੈਂ।
ਉੱਕਣਾ ਹੈ ਨਹੀਂ।
ਤਾਂ ਮੈਂ ਜਗ੍ਹਾ ਘੱਟ ਆ ਨਾ।
ਬਾਕੀ ਭਾਈ ਲੇਜ਼ਰ ਵਾਲੇ ਆ ਕੇ ਸਾਈ ਹੁਣੀ ਦੇ ਦੇਵਾਂ।
ਕਾਹਦੀ?
ਪਹਿਲਾਂ ਲੇਜ਼ਰ ਦੀ ਤਾਂ ਗੱਲ ਬਾਣਾ ਤੋਂ ਤਾਈ ਸਾਈ ਦਊ।
ਇਹਨੂੰ ਕਹਿਤਾ ਵੀ ਇਹਨੂੰ ਕਹਿਤਾ ਵੀ ਦੂਏ ਦੀ ਨੇ ਮੇਰੇ ਵਾੜ ਦੇ।
ਪੰਮੇ ਬਾਈ, ਇਹਨੂੰ ਹੋਰ ਕਹਿ ਦਿੱਤਾ ਇੱਕ। ਹਾਂ।
ਇੱਕ ਤਾਂ ਆਪਣੀ ਫੋਟੋ ਦੇ ਦੀ, ਇੱਕ ਆਧਾਰ ਕਾਰਡ ਦੀ ਫੋਟੋ ਦੇ ਦੀ, ਤੇਰੀ ਜਦੇ ਐਫਡੀ ਕਰ ਦੇਣੀ ਮੈਂ।
ਹਾਂ ਹਾਂ ਹਾਂ, ਬਸ।
2 ਸਾਲ ਬਾਅਦ ਤੈਨੂੰ ਜਦੇ ਪੈਸੇ ਦੇ ਦੇਣੇ। ਉਹ ਕਿਆ
ਕਾਹਦੇ?
ਤੇਰੀ ਭੇਜਣਾ ਹੈ।
2 ਸਾਲ ਬਾਅਦ ਦੇ ਦੇਣੇ ਤੈਨੂੰ।
ਮੈਨੂੰ ਲੱਗਦਾ ਇਹਨੇ ਮੈਨੂੰ ਬੈਂਕ ਨਹੀਂ ਜਾਣ ਦੇਣਾ, ਕੱਲ ਮੈਂ ਮੁੜ ਜਾਉਣਾ।
ਚਾਚੇ ਨਾਲ ਹੋਲੀ ਗੱਲ, ਚਾਚੇ ਨੂੰ ਕਹਤਾ ਜੇ ਤੇਰਾ ਰਫਾ ਹੋ ਗਿਆ 19 21 ਤੇਰੇ ਇਹਨੂੰ ਲੋਨ ਨੂੰ ਤੈਨੂੰ ਨਗਦ ਦਵਾਉਂਗੇ।
ਲੈ ਜੀ ਲੈ, ਦੋ ਆਫਰਾਂ ਮਿਲ ਗਈਆਂ ਪੰਮੇ ਬਾਈ, ਦੋ ਆਫਰਾਂ।
ਹਾਂ
ਇੱਕ ਦਲਵੀਰ ਨੇ ਦੇਤੀ, ਇੱਕ ਮੈਂ ਦੇਤੀ। ਮੈਂ ਕਿਹਾ ਮੈਂ ਆਪਣੇ ਵਾਲ ਲਿਆ ਖੜਾਉਣਾ, ਫਿਰ ਚਲਾ ਲਿਓ ਭਾਈ
ਜਾ ਅਸ ਵੀਰ।
ਜੇ ਚਲਾਉਣਾ ਹੀ ਆ।
ਕਦਾ ਵੇਚਣ ਲੱਗੇ ਨਹੀਂ ਦੱਸਿਆ ਹੈਗਾ।
ਐਂ ਤਾਂ ਪੰਮਾ ਦੱਸਦਾ।
ਵੇਚਿਆ ਕਿ ਨਹੀਂ ਆ?
ਉਹ ਕਹਿੰਦਾ
ਕੌਣ ਹੈ ਬਾਈ? ਤਾਂ ਬਹੁਤ ਕੋ ਕਹਿੰਦਾ ਲਿਆਵਾਂ ਸਵੇਰੇ ਲਿਆ ਕੇ ਖੜਾ ਦਿੰਦਾ। ਮੈਨੂੰ ਯਾਰ ਉਹਦਾ ਚੱਕਰ ਆ ਮੇਰਾ, ਉੱਧਰ ਕਰਕੇ ਔਖਾ ਹੋ ਜਾਂਦਾ।
ਨਾ ਤੇਰੇ ਚੱਲਦਾ ਲੈ ਜਗਰਾ।
ਹਾਂ ਲਿਆਉਣਾ, ਦੱਸੋ, ਸਵੇਰੇ ਖੜਾ ਦਿੰਦਾ ਲਿਆ ਕੇ।
ਕਿੱਥੇ ਕਿੱਥੇ?
ਮਾਸੀ ਨਾ ਤੇ
ਨਹੀਂ ਨਹੀਂ ਯਾਰ, ਅਸੀਂ ਨਹੀਂ ਮੰਗਾਉਣਾ ਇਹਦਾ ਲੇਜ਼ਰ।
ਉਹ ਗੱਲਾਂ 'ਚ ਚੱਲਦਾ।
ਲੈ ਹੱਦ ਹੋ ਗਈ ਯਾਰ।
ਆਹ ਹਰਸ਼ਵੀਰ ਤਾਂ,
ਮਾਸੀ ਪਾਈ ਦੀ ਪਾਇਆ
ਪਹਿਲਾ ਸੀਜ਼ਨ ਦੱਸ ਮੈਂ ਕਿੱਥੇ ਲਾਇਆ?
ਉਰੀ ਲਾਇਆ।
ਉਹ ਹਰਸ਼ਵੀਰ ਤਾਂ ਕਹਿੰਦਾ ਉਹਦੇ ਗਏ ਪਏ ਆ, ਚੰਦ ਕਰਾਉਣ ਗਏ ਹੋਏ ਆ।
ਕੌਣ ਉੱਥੇ ਭੇਜਿਆ
ਉਹ ਬੀਕ ਬਣਾ ਕੇ ਜੇ ਬਹੁਤ ਉਹਦੇ ਪਰ।
ਐਂ ਤਾਂ ਪੰਮਾ ਵੀ ਨਹੀਂ ਜਵਾਬ ਦਿੰਦਾ।
ਉੱਥੇ ਪਤਾ ਪੰਮੇ ਬਾਈ।
ਉਹ ਯਾਰ ਪਤਾ ਗੱਲ ਕਿਆ, ਉਧਰ ਉਹ ਚੰਦ ਪਰ ਗਏ ਵੇ, ਉੱਥੇ ਜਿਹੜਾ ਇੱਕ ਪਾਸੇ ਸੂਰਜ ਪੈਂਦਾ, ਇੱਕ ਪਾਸੇ ਨਹੀਂ ਪੈਂਦਾ ਹੈਗਾ। ਉਹ ਮਿੱਟੀ ਚੇਂਜ ਕਰਨੀ ਨੇ ਹੁਣ,
ਹਾਂ, ਉਹ ਚ
ਮੈਂ ਕੁੱਤਾ ਖਲਾ ਜਾਂਦਾ ਬਾਈ
ਮਿੱਟੀ ਉੱਪਰ ਥੱਲੇ ਕਰਨੀ ਉੱਥੇ ਹਨ।
ਕਿੱਥੇ?
ਜੋ ਉੱਥੇ
ਕੋਈ ਨਹੀਂ, ਮੈਂ ਜਾਣਾ ਹੁਣ, ਮਾਰ ਕੇ ਆਉਣਾ ਉੱਥੇ ਕਿਹੜਾ। ਉਦਣ ਵੀਡੀਓ ਬਣਾ ਕੇ ਲਿਆਉਂਗਾ, ਉਦਣ ਚਲਾਉਂਗਾ।
ਕੱਲ ਨੂੰ 12 ਵਜੇ ਦੇ ਬਾਅਦ ਵਾਪਸ ਹੋ ਜਾਣਾ।
ਖਾਤਾ ਨਵਾਂ ਚੰਦ ਪਰ
ਕਾਲੀ ਮਿੱਟੀ ਇੱਧਰ ਲਿਆਉਣੀ, ਇੱਧਰਲੀ ਦੂਜੇ ਪਾਸੇ ਕਰਨੀ ਹੈ।
ਹਾਂ, ਚੰਦ ਪਰੇ ਚੱਲਦਾ, ਚੰਦ ਪਰੇ ਆ। ਉੱਥੇ ਰੋੜੇ ਤਾਂ ਏਡੇ ਏਡੇ ਪਏ ਆ, ਪੱਥਰੇ ਪੱਥਰ ਆ,
ਕਹਿੰਦੇ ਕਿ ਖਾਤਾ ਲਾਉਣਾ ਪਊ।
ਚੰਦ ਪਤਾ ਰੋਡ ਹੈ ਉਹ ਨਹੀਂ,
ਤੇ ਚੰਦ ਪਰ ਰੋੜੇ ਆ,
ਰੋੜੇ ਪਏ ਆ,
ਚੰਦ ਪਤਾ ਰੋਡ ਹੀ ਨਾ।
ਚੰਦ ਪਰ ਰੋੜੇ ਆ।
ਗਟਕਾ, ਹਾਂ, ਕਾਲੀ ਮਿੱਟੀ ਆ।
ਪ੍ਰਾਈਵੇਟ।
ਚਲੋ ਬਾਈ ਠੀਕ ਹੈ, ਇਹਦਾ ਚੱਲੀ ਜਾਣਾ ਇਹਦਾ ਕੰਮ ਤਾਂ।
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਬੁਖਾਰ ਨੇ ਬੰਦਲਾ।